ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ੍ਰੀ ਅਕਾਲ ਮਨਿੰਦਰ ਪੁੱਤ।
ਕਿਵੇਂ ਹੋ ਤੁਸੀਂ?
ਮੈਂ ਠੀਕ ਆ ਰਾਜੇ, ਵਧੀਆ। ਤੂੰ ਦੱਸ ਪੁੱਤ, ਕਿਵੇਂ ਆ, ਠੀਕ ਆ?
ਹਾਂ ਹਾਂ, ਮੈਂ ਤਾਂ ਠੀਕ ਹੈ। ਦਵਾਈ ਲਿਆਂਦੀ ਸੀਗੀ ਤੁਸੀਂ?
ਸਾਰਾ ਦਵਾਈ ਦਵਾਈ ਸਭ ਲੈ ਆਂਦੀ, ਮੈਂ ਠੀਕ ਆ ਜਮਾ।
ਸੱਟਾਂ ਠੀਕ ਆ ਹੁਣ ਤਾਂ ਨਹੀਂ?
ਤੇ ਨਹੀਂ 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 ਨਹੀਂ, ਕੇਰਾਂ ਕਮਜ਼ੋਰੀ ਜੀ ਸੀਗੀ ਬਸ, ਊਂ ਹੁਣ ਕੁਛ ਨਹੀਂ, ਹੁਣ ਮੈਂ ਜਮਾ ਠੀਕ ਆ।
ਅੱਛਾ।
ਠੀਕ ਹੈ ਨਾ?
ਠੀਕ ਹੈ ਡੈਡੀ।
ਹਾਂ।
ਤੇ ਨਾ
ਤੇ ਹੋਰ ਤੂੰ ਦੱਸ, ਤੈਨੂੰ ਤਾਂ ਨੀ ਕੋਈ ਗੱਲਬਾਤ ਬੋਲੀ ਕਿਸੇ ਨੇ ਜਾਂ ਕੋਈ ਗੱਲ ਕੁਛ ਪੁੱਛੀ ਹੋਵੇ ਜਾਂ ਕਿਹਾ ਹੋਵੇ ਕੁਛ?
ਨਾ ਡੈਡੀ, ਮੈਨੂੰ ਤਾਂ ਤਾਂ ਕਹਿਣਗੇ ਨਾ ਜੇ ਇਹਨਾਂ ਨੂੰ ਪਤਾ ਹੋਊਗਾ ਕੋਈ ਵੀ ਮੈਂ ਤੁਹਾਨੂੰ ਛੁਡਾਇਆ ਜਾਂ ਸਾਰੇ ਕਾਸੇ 'ਚ ਮੇਰਾ ਹੱਥ ਆ।
ਹਾਂ ਹਾਂ, ਮੈਂ ਤਾਂ ਹੀ ਪੁੱਛਦਾ ਸੀ ਮੈਂ ਕਿਤੇ ਤੈਨੂੰ ਨਾ ਕੁਛ ਕਹਿਣ ਲੱਗੀ ਹੋਵੇ।
ਨਾ ਨਾ, ਮੈਂ
ਉਹ ਇਹਨਾਂ ਨੂੰ ਪਤਾ ਤਾਂ ਇਹਨਾਂ ਨੂੰ ਲੱਗ ਹੀ ਗਿਆ ਹਾਂ। ਤੇਰੇ ਕੋਲ ਐ ਤਾਂ ਨੀ ਗੱਲ ਕੀਤੀ ਹੋਣੀ ਵੀ ਐਂ ਕਰਕੇ ਕਿੱਥੇ ਗਿਆ ਕਿਵੇਂ?
ਨਾ ਨਾ ਨਾ, ਮੇਰੇ ਕੋਲ ਤਾਂ ਕੋਈ ਗੱਲ ਵੀ ਨਹੀਂ ਕੀਤੀ। ਉੱਪਰ ਮੈਂ ਕੰਨੀ ਗੱਲ ਕੱਢਤੀ ਸੀ ਵੀ ਮੇਰਾ ਡੈਡੀ ਆ ਗਿਆ, ਹੁਣ ਤੁਸੀਂ ਆਪ ਦਾ ਵੀ ਸਮਾਂ ਵਿਚਾਰ ਲਓ ਹਨਾ। ਕਹਿੰਦੀ ਮਤਲਬ ਗੌਲੀ ਨਹੀਂ ਉਹਨੇ ਗੱਲ, ਉਹਨੂੰ ਐ ਲੱਗਿਆ ਵੀ ਕੀ ਕਰ ਦੇਣਗੇ ਇਹ।
ਹਾਂ, ਕੋਈ ਨੀ ਕੋਈ ਨੀ ਕੋਈ ਨੀ। ਮੈਂ ਨਾ ਹੁਣ ਪਹਿਲਾਂ ਮੈਂ ਕਰ ਜਾਂਦਾ ਸੀ ਚੁੱਪ, ਠੀਕ ਹੈ ਨਾ? ਹੁਣ ਮੇਰੇ ਕੋਲ ਬਸ ਅਸੀਂ ਮੈਂ ਤੇ ਕਾਲਾ ਲੱਗੇ ਹੋਏ ਆ ਸਬੂਤ ਭਾਲਣ ਦੇ ਵਿੱਚ, ਠੀਕ ਹੈ ਨਾ?
ਮਿਲੇ ਨਹੀਂ?
ਬਸ ਥੋੜਾ ਟਾਈਮ ਸਾਨੂੰ ਸੁਰਾਗ ਜੀ ਮਿਲ ਗਏ ਆ ਵੀ ਕਿੱਥੇ ਹੋ ਸਕਦੇ ਆ, ਠੀਕ ਹੈ ਨਾ?
ਅੱਛਾ। ਹੂੰ ਹੂੰ।
ਬਸ ਦਿਨ ਤੂੰ ਦੋ ਚਾਰ ਰੁਕ ਜਾ ਹੁਣ ਮਨਿੰਦਰ, ਤੂੰ ਐ ਦੇਖੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੂ ਪੁੱਤ।
ਬਸ ਡੈਡੀ, ਆਪਾਂ ਇਹਨੂੰ ਜੇਲ੍ਹ ਕਰਾਉਣੀ ਹੀ ਕਰਾਉਣੀ ਆ। ਜਿਹੜੇ ਇਹਨੇ
ਇਹਨੂੰ ਸਲਾਖਾਂ ਦੇ ਪਿੱਛੇ ਦਿਖਾਉਂ ਤੈਨੂੰ ਮੈਂ ਸਹੀ ਇੱਕ ਮਹੀਨੇ ਦੇ ਅੰਦਰ ਅੰਦਰ।
ਜਿਹੜੇ ਇਹਨੇ ਗੁਨਾਹ ਕੀਤੇ ਨਾ, ਉਹਦੀ ਸਜ਼ਾ ਇਹਨੂੰ ਮਿਲੇ ਹੀ ਮਿਲੇ, ਫੇਰ ਹੀ ਇਨਸਾਫ ਮਿਲੂਗਾ।
ਇਹਨੂੰ ਸਾਰੀ ਸਜ਼ਾ ਮਿਲੂਗੀ ਜਿਹੜੇ ਇਹਨੇ ਭੋਲੇ ਲੋਕਾਂ ਦੇ ਉੱਤੇ ਗੁਨਾਹ ਕੀਤੇ ਨੇ, ਸਭ ਕੁਝ ਜਿਹੜਾ ਇਹਨੇ ਤੇਰੇ ਨਾਲ ਗੁਨਾਹ ਕੀਤੇ ਨੇ, ਮੇਰੇ ਨਾਲ ਇੰਨਾ ਬਦਸਲੂਕੀਆਂ ਕੀਤੀਆਂ, ਤੂੰ ਐ ਦੇਖੀ ਨੀ ਇਹਦਾ ਬਣਦਾ ਕੀ ਹੈ।
ਇਹ ਨਾ ਡੈਡੀ ਉਹਨੂੰ ਘਰੇ ਨਹੀਂ ਟਿਕਦੀ, ਪਤਾ ਨਹੀਂ ਕਿੱਥੇ ਜਾਂਦੀ ਹੈ।
ਹਾਂ,
ਕੁਛ ਤਾਂ ਇਹ ਵੀ ਕਰ ਰਹੀ ਹੈ, ਨਹੀਂ ਪਤਾ ਸਬੂਤ ਇਹ ਲੱਭ ਰਹੀ ਹੋਵੇ। ਏਦੂ ਪਹਿਲਾਂ ਕਿ ਇਹ ਸਬੂਤ ਲੱਭ ਲਏ, ਤੁਸੀਂ ਵੀ ਸਬੂਤ ਲੱਭ ਲਓ।
ਭਾਜੀ ਤਾਂ ਇਹ ਆਏ ਆ ਨਾ ਵੀ ਹੁਣ ਉਹ ਵੀ ਨਿਕਲ ਗਿਆ ਹੱਥੋਂ ਤੇ ਦੋ ਵਾਰੀਆਂ ਦੇ ਵਿੱਚੋਂ ਬਚ ਵੀ ਗਿਆ, ਵੀ ਹੁਣ ਇਸ ਤੋਂ ਬਾਅਦ ਜੇ ਕੋਈ ਗੱਲਬਾਤ ਹੋ ਗਈ ਮੈਂ ਕੀ ਕਰੂੰਗੀ? ਮੈਂ ਪਹਿਲਾਂ ਹੀ ਆਪਦਾ ਕੋਈ ਜਾਬਤਾ ਕਰਾਂ, ਪਰ ਜਾਂ ਐਤਕੀ ਕੋਕੇ ਮੈਂ ਪੂਰੇ ਆਪ ਹੀ ਜੜੀ ਫਿਰਦਾ ਹੁਣ।
ਬਸ ਠੀਕ ਹੈ ਡੈਡੀ।
ਹਾਂ।
ਕੋਈ ਗੱਲ ਨਹੀਂ, ਬਾਕੀ ਇਹ ਤੇ ਮੇਰੀ ਨਿਗਾਹ ਪੂਰੀ ਆ, ਜੇ ਕੁਛ ਕਰਨ ਲੱਗੀ ਉਨੀ ਕਿ ਮੈਂ ਤੁਹਾਨੂੰ ਜ਼ਰੂਰ ਦੱਸੂਗੀ।
ਹਾਂ, ਮੈਨੂੰ ਦੱਸ ਦੀ ਜੋ ਵੀ ਗੱਲਬਾਤ ਹੋਈ, ਠੀਕ ਹੈ ਨਾ? ਬਾਕੀ ਅਸੀਂ ਨਾ ਦਿਨ ਰਾਤ ਇੱਕ ਕਰੀ ਬੈਠੇ ਹਾਂ ਪੁੱਤ।
ਠੀਕ ਹੈ।
ਅੱਜ ਕੱਲ ਦੇ ਵਿੱਚ ਕਿਵੇਂ ਨਾ ਕਿਵੇਂ ਜਦੋਂ ਵੀ ਸਬੂਤ ਮਿਲਦੇ ਆ, ਨਾਲ ਦੀ ਨਾਲ ਹੀ ਲੈ ਕੇ ਫਿਰ ਤੇਰੇ ਕੋਲ ਅਸੀਂ ਆਉਣੇ ਆ। ਸਾਰਾ ਸਾਰਾ ਅੱਧਾ ਪਿੰਡ ਇਕੱਠਾ ਕਰਕੇ ਲੈ ਕੇ ਆਊਂ ਮੈਂ, ਐਵੇਂ ਨਹੀਂ ਆਉਂਦਾ ਮੈਂ।
ਠੀਕ ਠੀਕ ਹੈ ਡੈਡੀ, ਚਲੋ ਮੈਂ ਵੀ ਕੰਮ ਕਾਰ ਕਰਾਂ।
ਹਾਂ, ਬਾਕੀ ਤੂੰ ਆਦਾ ਧਿਆਨ ਰੱਖੀ ਆਸੇ ਪਾਸੇ ਮਾੜੇ ਜਿਹੇ ਤੋਂ ਹਨਾ, ਕੋਈ ਚੀਜ਼ ਲੈ ਕੇ ਨਾ ਖਾਈ, ਹੈਗੀ ਤਾਂ ਕੀ ਪਤਾ ਹੁੰਦਾ।
ਠੀਕ ਹੈ ਡੈਡੀ, ਠੀਕ ਹੈ, ਕੋਈ ਗੱਲ ਨਹੀਂ।
ਠੀਕ ਹੈ, ਚਲੋ।
ਠੀਕ ਹੈ ਡੈਡੀ।
ਅੱਛਾ, ਤਾਂ ਇਹ ਗੱਲ ਹੈ। ਸ਼ਿੰਦਰਪਾਲ ਨੇ ਮਨਿੰਦਰ ਦੇ ਪਿਓ ਨੂੰ ਕਿਡਨੈਪ ਕਰਵਾ ਲਿਆ ਸੀ। ਤਾਂ ਹੀ ਕਹਾਂ ਵੀ ਰੋਜ਼ ਇਹ ਜਾਂਦੀ ਕਿੱਥੇ ਹੈ। ਹੁਣ ਪਤਾ ਲੱਗਿਆ।
ਵਧੀਆ ਗੱਲ ਹੈ, ਸਾਨੂੰ ਤਾਂ ਕੁਛ ਕਰਨ ਦੀ ਲੋੜ ਹੀ ਨਹੀਂ ਪੈਣੀ। ਸ਼ਿੰਦਰਪਾਲ ਜਾਊਗੀ ਜੇਲ੍ਹ 'ਚ, ਲਾਡੀ ਨੇ ਊਂ ਵਿਚਾਰਾ ਉਹ ਢਿੱਲਾ ਰਹਿੰਦਾ, ਉਹਨੇ ਤਾਂ ਰੱਬ ਕੋਲ ਪਹੁੰਚ ਹੀ ਜਾਣਾ। ਇਹ ਘਰ ਬਾਰ ਤੇ ਹੁਣ ਮੇਰਾ ਰਾਜ ਹੋਊਗਾ। ਮਨਿੰਦਰ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਾਂਗੇ। ਸੱਚ, ਆਪਣੇ ਆਸ਼ਕ ਨੂੰ ਖੁਸ਼ਖਬਰੀ ਤਾਂ ਦਵਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਵਾਰਿਸ ਸਰਦਾਰਾਂ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਕੁਝ ਕੁ ਕਮੈਂਟ ਆ ਰਹੇ ਨੇ ਕਿ ਤੁਸੀਂ ਵਾਰਿਸ ਸਰਦਾਰਾਂ ਨੂੰ ਬਹੁਤ ਲੰਬਾ ਖਿੱਚ ਰਹੇ ਹੋ। ਹਾਲਾਂਕਿ ਅਸੀਂ ਲੰਬਾ ਨਹੀਂ ਖਿੱਚ ਰਹੇ, ਕਿ ਉਹਦਾ ਜਿਹੜਾ ਸੱਚਾਈ ਹੈ, ਸੱਚਾਈ, ਕਿਉਂਕਿ ਵੀ ਸਟੋਰੀ ਬਹੁਤ ਜ਼ਿਆਦਾ ਖਿਲਰੀ ਹੋਈ ਆ, ਉਹਨੂੰ ਇਕੱਠੀ ਕਰਨ ਵਿੱਚ ਟਾਈਮ ਲੱਗੂਗਾ, ਉਹ ਅਸੀਂ ਕਰ ਰਹੇ ਹਾਂ। ਪਰ ਜਲਦੀ ਤੁਹਾਨੂੰ ਸ਼ਿੰਦਰਪਾਲ ਦਾ ਤੇ ਸਾਰਾ ਇਹਦਾ ਕੰਮ ਉਹਦਾ ਤੇ ਜਿਹੜਾ ਹੈਗਾ ਇਹਦਾ ਬੁਲਬੁਲ ਦਾ, ਸਾਰਿਆਂ ਦਾ ਸੱਚ ਤੁਹਾਨੂੰ ਦੇਖਣ ਨੂੰ ਮਿਲੂਗਾ। ਠੀਕ ਹੈ, ਤੁਸੀਂ ਸਟੋਰੀ ਨਾਲ ਬਣੇ ਰਹੋ। ਹਾਂ, ਤੇ ਇੱਕ ਤੁਹਾਡੇ ਨਾਲ ਇੱਕ ਜ਼ਰੂਰੀ ਬੇਨਤੀ ਲੈ ਕੇ ਅੱਜ ਹਾਜ਼ਰ ਹੋਏ ਹਾਂ ਕਿ ਕੱਲ ਤੋਂ ਅਸੀਂ ਇੱਕ ਨਵੀਂ ਵੀਡੀਓ, ਨਵੀਂ ਸੀਰੀਜ਼, ਬਹੁਤ ਸੋਹਣੀ ਸਟੋਰੀ ਜੋ ਅਸੀਂ ਬਣਾਈ ਹੈ, ਉਹ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ। ਤੁਸੀਂ ਉਸ ਨੂੰ ਵੀ ਵਾਰਿਸ ਸਰਦਾਰਾ ਜਿੰਨਾ ਹੀ ਪਿਆਰ ਦਿਓ। ਉਮੀਦ ਕਰਦੇ ਹਾਂ ਕਿ ਤੁਸੀਂ ਉਸ ਸਟੋਰੀ ਨੂੰ ਪਿਆਰ ਦਿਓਗੇ, ਕਿਉਂਕਿ ਵੀ ਉਹ ਸਟੋਰੀ ਵੀ ਕੁਝ ਇਸ ਤਰ੍ਹਾਂ ਦੀ ਹੈ ਕਿ ਜਿਵੇਂ ਕਿ ਅੱਜ ਕੱਲ੍ਹ ਆਪਣੇ ਸਮਾਜ ਦੇ ਵਿੱਚ ਵਿਚਰ ਰਿਹਾ ਹਨਾ, ਜੋ ਕੁਝ ਹੋ ਰਿਹਾ ਉਹਦੇ ਨਾਲ ਮਿਲਦੀ ਜੁਲਦੀ ਹੈ ਕੋਈ, ਤੁਸੀਂ ਸਾਰਿਆਂ ਨੇ ਆਪਦੇ ਆਪ ਨਾਲ ਰਿਲੇਟ ਕਰੋਗੇ। ਠੀਕ ਹੈ, ਤੇ ਆ ਜਿਹੜੇ ਥੱਲੇ ਵੀਡੀਓ ਤੁਸੀਂ ਦੇਖ ਰਹੇ ਹੋ, ਥੰਬਨੇਲ ਦੇਖ ਰਹੇ ਹੋ, ਇਹ ਥੰਬਨੇਲ ਉਸ ਵੀਡੀਓ ਦਾ। ਕੱਲ ਨੂੰ ਤੁਸੀਂ ਜ਼ਰੂਰ ਇਸ ਵੀਡੀਓ ਤੇ ਆ ਕੇ ਕਲਿੱਕ ਕਰਨਾ ਤੇ ਵੀਡੀਓ ਦੇਖਣਾ ਤੇ ਫਿਰ ਕਮੈਂਟ ਕਰਕੇ ਦੱਸਣਾ ਕਿਵੇਂ ਲੱਗੀ ਸਾਡੀ ਨਵੀਂ ਵੀਡੀਓ।
ਤੇ ਇੱਕ ਮਨਿੰਦਰ ਦਾ ਨਵਾਂ ਰੂਪ ਦੇਖਿਓ ਹਨਾ। ਹੁਣ ਤਾਂ ਤੁਸੀਂ ਭੋਲਾ ਰੂਪ ਹੀ ਦੇਖਿਆ ਮੇਰਾ, ਹੁਣ ਥੋੜਾ ਚਲਾਕ ਜਿਹਾ ਰੂਪ ਦੇਖਿਓ।
ਹਾਂ, ਹੁਣ ਤੁਹਾਨੂੰ ਕਰੈਕਟਰ ਚੇਂਜ ਕਰਕੇ ਦਿਖਾਵਾਂਗੇ ਹਨਾ, ਕਿ ਪਹਿਲਾਂ ਤੁਸੀਂ ਦੇਖਿਆ ਕਿ ਜਿਹੜੇ ਅਸੀਂ ਕਰੈਕਟਰ ਨਿਭਾ ਰਹੇ ਹਾਂ ਉਹਦੇ ਵਿੱਚ ਕਿ ਮੇਰਾ ਗੁੱਸੇ ਵਾਲਾ ਰੋਲ ਹੈ ਹਨਾ, ਇਹਦਾ ਹੈਗਾ ਗਾ ਭੋਲੀ ਵਾਲਾ ਰੋਲ, ਤਾਂ ਉਹ ਆਪਾਂ ਕਰੈਕਟਰਾਂ ਨੂੰ ਥੋੜਾ ਜਿਹਾ ਚੇਂਜ ਕੀਤਾ ਕਿ ਆਪਾਂ ਆਡੀਅੰਸ ਨੂੰ ਟੇਸਟ ਦੇ ਸਕੀਏ ਹਨਾ।
ਆਡੀਅੰਸ ਨੂੰ ਥੋੜਾ ਚੰਗਾ ਲੱਗੇ।
ਉਮੀਦ ਕਰਦੇ ਹਾਂ ਕਿ ਤੁਸੀਂ ਪਸੰਦ ਕਰੋਗੇ।
ਬਟ ਮੇਰਾ ਕੋਈ ਚੇਂਜ ਨਹੀਂ ਹੈ, ਇਸ ਵਾਰੀ ਵੀ ਮੈਂ ਨੈਗੇਟਿਵ ਆ ਤੇ ਅੱਗੇ ਵੀ ਨੈਗੇਟਿਵ ਰਹਿਣਾ। ਬਾਕੀ
ਬਾਕੀ ਐ ਜੇ ਤੁਸੀਂ ਨਵੀਆਂ ਵੀਡੀਓਜ਼ ਨੂੰ ਪਿਆਰ ਦਿਓਗੇ, ਅਸੀਂ ਫੇਰ ਹੀ ਨਵੀਆਂ ਵੀਡੀਓ ਟੇਸਟ ਲਿਆਵਾਂਗੇ।
ਹਾਂ।
ਇਹ ਗੱਲ ਆ, ਤੁਸੀਂ ਜਦੋਂ ਕੋਈ ਨਵੀਂ ਵੀਡੀਓ ਨੂੰ ਪਿਆਰ ਹੀ ਨਹੀਂ ਦੇ ਰਹੇ ਜਾਂ ਦੇਖ ਹੀ ਨਹੀਂ ਰਹੇ, ਫਿਰ ਅਸੀਂ ਹੋਰ ਵੀਡੀਓ ਕਿੱਦਾਂ ਬਣਾਵਾਂਗੇ?
ਹਾਂਜੀ,
ਹਾਂਜੀ।
ਕਿਉਂਕਿ ਮੇਰੀ ਗੱਲ ਸੁਣੋ, ਜਿਵੇਂ ਹੁਣ, ਲੱਖ 1.5 ਲੱਖ ਬੰਦਾ ਵੀਡੀਓ ਨੂੰ ਦੇਖਦਾ ਹਨਾ, ਉਹਦੇ ਵਿੱਚੋਂ ਵੱਧ ਤੋਂ ਵੱਧ 50 ਜਾਂ 60 ਕਮੈਂਟ ਆਉਂਦੇ ਆ ਕਿ ਤੁਸੀਂ ਮਤਲਬ ਕਿ ਵੀ ਕੁਝ ਚੇਂਜ ਲੈ ਕੇ ਆਓ, ਚੇਂਜ ਲੈ ਕੇ ਆਓ। ਜੇ ਤੁਸੀਂ ਸਾਰੇ ਜਾਣੇ ਵੱਧ ਤੋਂ ਵੱਧ ਕਮੈਂਟ ਕਰੋਗੇ ਹਨਾ, ਉਹਦੇ ਨਾਲ ਸਾਨੂੰ ਵੀ ਮਤਲਬ ਕਿ ਇੱਕ ਇਨਕਰੇਜਮੈਂਟ ਮਿਲਦੀ ਆ ਕਿ ਅਸੀਂ ਕੀ ਨਵਾਂ ਕਰੀਏ ਹਨਾ, ਕੀ ਨਵਾਂ ਦਿਖਾਈਏ। ਤੇ ਜਦੋਂ ਮੰਨ ਲਓ ਕਿ ਜਿਹੜੀ ਜੇ ਅਸੀਂ ਤੁਹਾਡੇ ਸਾਹਮਣੇ ਅੱਜ ਲੈ ਕੇ ਆਏ ਆ, ਜੇ ਤੁਸੀਂ ਇਹਨੂੰ ਪਿਆਰ ਦਿਓਗੇ ਤਾਂ ਉਮੀਦ ਕਰਦੇ ਆ ਵਾਰਿਸ ਸਰਦਾਰਾ ਵਾਂਗੂ ਵੀ ਇਹ ਸਟੋਰੀ ਲੰਬੀ ਚੱਲਣ ਵਾਲੀ ਹੈ ਤੇ ਤੁਹਾਨੂੰ ਐਂਡ ਤੇ ਜਾ ਕੇ ਇਸ ਵੀਡੀਓ ਦੇ ਵਿੱਚ ਪਤਾ ਲੱਗੂਗਾ ਕਿ ਅਸੀਂ ਕੀ ਦਿਖਾਉਣਾ ਚਾਹੁੰਦੇ ਸੀਗੇ।
ਹਮ।
ਬਾਕੀ ਆਏ ਆ, ਜੇ ਤੁਹਾਡੇ ਕੋਈ ਮਾਈਂਡ 'ਚ ਸਟੋਰੀ ਹੁੰਦੀ ਹੈ, ਤੁਸੀਂ ਚਾਹੁੰਦੇ ਹੋ ਵੀ ਅਸੀਂ ਆਹ ਕਨਸੈਪਟ ਅੱਗੇ ਲੈ ਕੇ ਆਗੇ, ਤਾਂ ਤੁਸੀਂ ਕਮੈਂਟ ਰਾਹੀਂ ਸਾਨੂੰ ਦੱਸ ਸਕਦੇ ਹੋ।
ਹਾਂ, ਜ਼ਰੂਰ ਕਮੈਂਟ ਕਰਿਆ ਕਰੋ। ਹਾਂ, ਪਰ ਨੈਗੇਟਿਵ ਕਮੈਂਟਸ ਥੋੜਾ ਜਿਹਾ ਪਰਹੇਜ਼ ਰੱਖਿਆ ਕਰੋ, ਕਿਉਂਕਿ ਜਿਹੜਾ ਨੈਗੇਟਿਵ ਕਰੈਕਟਰ ਹੁੰਦਾ ਨਾ, ਉਹ ਵੀ ਕਿਸੇ ਕਿਸੇ ਦੇ ਵਿੱਚ ਹੀ ਅਹਿਮੀਅਤ ਹੁੰਦੀ ਹੈ ਨੈਗੇਟਿਵ ਕਰੈਕਟਰ ਨਿਭਾਉਣ ਦੀ, ਜਿਵੇਂ ਕਿ ਬੁਲਬੁਲ, ਠੀਕ ਹੈ, ਇਹਨੂੰ ਨੈਗੇਟਿਵ ਕਰੈਕਟਰ ਦਿੰਨੇ ਆ ਤਾਂ ਇਹ ਨੈਗੇਟਿਵ ਕਰੈਕਟਰ ਨਿਭਾਉਂਦੀ ਆ, ਠੀਕ ਹੈ, ਤਾਂ ਉਹਨੂੰ ਤੁਸੀਂ ਅਸੈਪਟ ਕਰਿਆ ਕਰੋ, ਨਾ ਕਿ ਵੀ ਉਹਦੀਆਂ ਨਗੋਚਾਂ ਕੱਢਿਆ ਕਰੋ ਵੀ ਇਦਾਂ ਦਾ ਇਦਾਂ। ਉਹਦਾ ਪਰਸਨਲ ਨੇਚਰ ਦਾ ਨਹੀਂ ਇੰਨਾ ਖਰਾਬ ਹੁੰਦਾ, ਇਹਦਾ ਨੇਚਰ ਬਹੁਤ ਵਧੀਆ।
ਹਾਂ।
ਚਲੋ ਠੀਕ ਹੈ ਜੀ।
ਉਮੀਦ ਕਰਦੇ ਹਾਂ ਤੁਸੀਂ ਸਟੋਰੀ ਨੂੰ ਪਿਆਰ ਕਰੋਗੇ। ਕੱਲ ਨੂੰ ਸਵੇਰੇ 9 ਵਜੇ ਇਹ ਸਟੋਰੀ ਜ਼ਰੂਰ ਦੇਖਿਓ ਜੀ, AKASH Chahal YouTube ਤੇ।
ਧੰਨਵਾਦ ਜੀ।
ਦੱਸ ਕਿੰਨਾ ਟਾਈਮ। ਸ਼ੁਕਰ ਹੈ, ਆਓ ਜੀ ਆਓ।
ਉਹ ਕਿਵੇਂ ਪਟੋਲਿਆ?
ਵਧੀਆ, ਤੁਸੀਂ ਦੱਸੋ?
ਕਿਵੇਂ ਬੁਲਾਇਆ ਅੱਜ ਸੁੱਖਾ?
ਹਾਂ, ਵਧੀਆ ਗੱਲ ਹੈ ਵੀ ਤੁਸੀਂ ਟਾਈਮ ਨਾਲ ਪਹੁੰਚ ਗਏ ਤੇ ਖੁਸ਼ਖਬਰੀ ਹੈ ਤੁਹਾਡੇ ਲਈ।
ਹੂੰ। ਕੀ ਖੁਸ਼ਖਬਰੀ ਆ?
ਗੈਸ ਕਰੋ ਕੀ ਹੋ ਸਕਦਾ?
ਖੁਸ਼ਖਬਰੀ ਹੋ ਸਕਦੀ ਆ, ਮੰਨ ਕੇ ਚੱਲ ਵੀ ਉਹੀ ਆ ਕੰਮ ਉਹਦੇ ਲਈ।
ਕਿਹਦੇ ਵਾਲਾ?
ਲਾਡੀ ਆ।
ਲਾਡੀ ਵਾਲਾ ਤਾਂ ਪਤਾ ਹੀ ਹੈ, ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆ ਰਹੀ, ਉਹਨੂੰ ਮੇਰੇ ਤੇ ਸ਼ੱਕ ਕਿਵੇਂ ਹੋ ਰਿਹਾ ਹੈ ਵੀ ਮੈਂ ਉਹਨੂੰ ਕੁਛ ਨਾ ਕੁਛ ਪਿਆ ਕੇ, ਮਤਲਬ ਪਤਾ ਨਹੀਂ ਕਿਉਂ ਮੇਰੇ ਤੇ ਸ਼ੱਕ ਕਰੀ ਜਾਂਦਾ ਉਹ।
ਹੂੰ। ਹੂੰ। ਕੀ ਕਹਿੰਦਾ?
ਮੈਨੂੰ ਕਹਿੰਦਾ ਵੀ ਮੈਂ ਡਾਕਟਰ ਕੋਲ ਚੱਲਿਆ ਤੇ ਰਿਪੋਰਟਸ ਆ ਜਾਣੀ ਹੈ, ਉਹਦੇ ਵਿੱਚ ਸਾਰਾ ਕੁਝ ਪਤਾ ਲੱਗ ਜਾਊਗਾ ਮੈਂ ਪਿਛਲੇ 4-5 ਦਿਨਾਂ ਤੋਂ ਕੀ ਕੁਛ ਖਾਧਾ ਹੈ ਤੇ ਇਹੋ ਜਿਹਾ ਕੀ ਆ ਉਹਦੇ ਚ ਵੀ ਜਿਹਦੇ ਨਾਲ ਮੇਰੀ ਤਬੀਅਤ ਖਰਾਬ ਹੋ ਗਈ।
ਉਹ ਤੂੰ ਟੈਨਸ਼ਨ ਹੀ ਨਾ ਲੈ, ਤੈਨੂੰ ਦੱਸਿਆ ਤਾਂ ਹੈਗਾ ਯਾਰ, ਕੁਛ ਨਹੀਂ, ਕਿਸੇ ਟੈਸਟ ਟੂਸਟ ਨਹੀਂ ਆਉਂਦਾ। ਉਹ ਜਿਹੜਾ ਜ਼ਹਿਰ ਹੈ ਨਾ, ਉਹ ਚੀਜ਼ ਹੀ ਇਹੋ ਜਿਹੀ ਆ।
ਤੇ ਜੇ ਪਤਾ ਲੱਗ ਗਿਆ ਫੇਰ?
ਓਏ ਨਹੀਂ ਪਤਾ ਲੱਗਦਾ, ਫਿਰ ਤਾਂ ਆਪਾਂ ਇਹ ਜਿਹਾ ਰਿਸਕ ਲੈਂਦੇ ਨਹੀਂ ਸੀ ਪਹਿਲਾਂ ਯਾਰ, ਘੱਟ ਹੋਈ ਆ ਜਿਹੜੀ ਹੁਣ ਹੋ ਜੇ ਦੁਬਾਰੇ।
ਚਲੋ ਖੁਸ਼ਖਬਰੀ ਤਾਂ ਸੁਣੋ।
ਹੂੰ।
ਜਿਹੜਾ ਮਨਿੰਦਰ ਦਾ ਪਿਓ ਸੀ ਨਾ, ਉਹ ਕਿਤੇ ਗਿਆ ਹੋਇਆ ਸੀਗਾ ਜਾਂ ਪਤਾ ਨਹੀਂ ਕਿੱਥੇ ਸੀਗਾ ਹਨਾ, ਤੇ ਅੱਜ ਮੈਨੂੰ ਗੱਲ ਪਤਾ ਲੱਗ ਗਈ, ਉਹ ਤਾਂ ਸ਼ਿੰਦਰਪਾਲ, ਮੇਰੀ ਸੱਸ ਨੇ ਨਾ ਉਹਨੂੰ ਕਿਡਨੈਪ ਕਰਵਾਇਆ ਹੋਇਆ ਸੀਗਾ।
ਹੂੰ। ਹੂੰ। ਹਾਂ।
ਹਾਂ, ਤੇ ਹੁਣ ਉਹ ਘਰੇ ਆ ਚੁੱਕਾ।
ਹੂੰ।
ਉਧਰੋਂ ਮੈਂ ਮਨਿੰਦਰ ਨੂੰ ਗੱਲ ਕਰਦੇ ਸੁਣਿਆ ਆਪਦੇ ਪਿਓ ਨਾਲ, ਉਹ ਕਹਿੰਦੀ ਬਸ ਹੁਣ ਤਾਂ ਪ੍ਰੂਫ ਇਕੱਠੇ ਕਰਨੇ ਨੇ ਤੇ ਦੇਖੀ ਫਿਰ ਸ਼ਿੰਦਰਪਾਲ ਕਿਵੇਂ ਜੇਲ੍ਹ 'ਚ ਜਾਂਦੀ ਆ।
ਹੂੰ। ਚਲੋ, ਆਪਾਂ ਨੂੰ ਤਾਂ ਯਾਰ ਹੱਥ ਪੱਲਾ ਮਾਰਨ ਦੀ ਹੁਣ ਲੋੜ ਹੀ ਨਹੀਂ, ਆਪਸ ਵਿੱਚ ਲੜ ਲੜ ਮਰ ਜਾਣਗੇ, ਦੇਖ ਲਈ ਤੂੰ।
ਉਹੀ ਤਾਂ ਗੱਲ ਮੈਂ ਕਹਿ ਰਹੀ ਹਾਂ, ਆਪਾਂ ਨੂੰ ਕੁਛ ਕਰਨ ਦੀ ਲੋੜ ਨਹੀਂ ਹੈਗੀ।
ਇਹ ਤੋਂ ਬਾਅਦ ਰਾਮ ਟੌਰ ਨਾਲ ਤੇਰਾ ਕਬਜ਼ਾ ਹੋ ਜਾਊਗਾ ਹੈ, ਮਹਾਰਾਣੀ ਬਣ ਕੇ ਰਹੀਂ ਤੂੰ, ਕੁਛ ਨਹੀਂ ਹੁੰਦਾ। ਜਿਹੜੀਆਂ ਮੇਰੀਆਂ ਮਿਹਨਤਾਂ ਕੀਤੀਆਂ ਨਾ ਭੁੱਲ ਜੀ ਗੱਲ ਕਰ।
ਹੋਰ ਓਹੋ, ਮਿਹਨਤਾਂ ਤਾਂ ਤੁਹਾਡੇ ਨਾਲ ਹੀ ਨੇ, ਤੁਹਾਨੂੰ ਹੀ ਰੱਖੂੰਗੀ ਇਸ ਘਰ 'ਚ ਮੈਂ। ਬਸ ਮਨਿੰਦਰ ਨੂੰ ਆਪਾਂ ਧੱਕੇ ਮਾਰ ਕੇ ਬਾਹਰ ਕੱਢ ਦੇਣਾ। ਜਦੋਂ ਲਾਡੀ ਨਹੀਂ ਜਿਉਂਦਾ ਰਿਹਾ ਫਿਰ ਮਗਰ ਉਹਨੇ ਕੀ ਕਰਨਾ, ਰੋ ਪਿੱਟ ਕੇ ਉਹਨੇ ਮਰ ਮੁੱਕ ਜਾਣਾ। ਜਵਾਕ ਰਹਿ ਗਏ, ਉਹ ਆਪਾਂ ਤੁਹਾਨੂੰ ਪਤਾ ਹੈ ਵੀ ਅਨਾਥ ਆਸ਼ਰਮ 'ਚ ਭੇਜ ਦਾਂਗੇ।
ਹੂੰ।
ਰਹਿ ਗਈ ਹੁਣ ਸ਼ਿੰਦਰਪਾਲ, ਉਹ ਚਲ ਜੂਗੀ ਜੇਲ੍ਹ 'ਚ।
ਜਵਾਕ
ਬਸ।
ਕੰਮ ਤਾਂ ਸਾਰਿਆਂ ਦਾ ਤਮਾਮ ਹੋਇਆ ਪਿਆ ਹੈਗਾ। ਬਹੁਤ ਸੋਹਣੀ ਹੈ ਨਾ ਸਕੀਮ ਜਿਹੜੀ ਲੱਗੀ ਆ ਹੁਣ ਇਹ।
ਹਾਂ, ਕੰਮ ਬਹੁਤ ਵਧੀਆ ਹੋਈ ਜਾਂਦਾ, ਪਰਮਾਤਮਾ ਦਾ ਸ਼ੁਕਰ ਕਰਦੀ ਆ ਵੀ ਆਪਣੀ ਸੁਣ ਲਈ।
ਬਸ। ਨਹੀਂ ਹੁਣ ਤਾਂ ਨਹੀਂ, ਹੁਣ ਤਾਂ ਮਾੜੇ ਮੋਟੇ ਸਾਹ ਸਾਥੀ ਰਹਿ ਗਏ ਹੋਣਗੇ ਆਕਾਸ਼ 'ਚ, ਕੋਈ ਬਾਹਲਾ ਤਾਂ ਹੈ ਨਹੀਂ, ਚੱਲਣ ਫਿਰਨ ਵਾਲੀ ਗੱਲ ਤਾਂ ਨਹੀਂ ਹੋਣੀ ਕੋਈ।
ਨਾ, ਢਿੱਲਾ ਜਿਹਾ ਖਾਸਾ ਹੋ ਰਿਹਾ ਉਹ ਬਸ।
ਹੈ?
ਉਹ ਹੈ ਵੀ ਇਹਦੇ ਚ ਹੰਕਾਰ ਹਜੇ ਵੀ ਨਹੀਂ ਗਿਆ ਹੈਗਾ। ਰੱਬ ਨੇ ਇੰਨਾ ਕੁਛ ਦਿਖਾਤਾ ਫੇਰ ਵੀ ਨਾ ਆ ਕੇ ਕਹਿੰਦਾ ਥੱਪੜ ਮਾਰੂ। ਮੈਂ ਕਿਹਾ ਤੂੰ ਹੱਥ ਤਾਂ ਲਾ ਕੇ ਦੇਖ ਵੀ ਤੈਨੂੰ ਨਹੀਂ ਪਤਾ ਮੈਂ ਕੀ ਕੁਛ ਕਰ ਸਕਦੀ ਆ।
ਉਹੀ ਉਹ ਜੜੀ ਇਹੋ ਜੀ ਆ, ਕਹਿੰਦੇ ਨਹੀਂ ਹੁੰਦੇ ਸੁੱਬੀ ਮੱਚ ਜਾਂਦੀ ਆ, ਜਿਹੜਾ ਵੱਟ ਹੁੰਦਾ ਨਾ ਵਿੱਚ ਉਹ ਨਹੀਂ ਜਾਂਦਾ ਹੁੰਦਾ।
ਉਹ ਨਹੀਂ ਜਾਂਦਾ ਹੈਗਾ, ਬਸ ਸਾਰੇ ਟੱਬਰ ਦਾ ਇਹੀ ਹਾਲ ਹੈ।
ਹੈ? ਹੁਣ ਨਿਕਲ ਜੂ ਫੂਕ ਵਾਲਾ ਟਾਈਮ ਨਹੀਂ ਬਸ।
ਬਸ।
ਹੈਂ?
ਮੇਰੀ ਸੱਸ ਦਾ ਤਾਂ ਹੁਣ ਸੱਚ ਸਾਹਮਣੇ ਆ ਕੇ ਹੀ ਰਹੂਗਾ, ਕੋਈ ਨਹੀਂ ਰੋਕ ਸਕਦਾ ਉਹਨੂੰ।
ਯਾਰ ਸਾਹਮਣੇ ਆਏ ਬਿਨਾਂ ਕੋਈ ਗੱਲ ਰਹਿੰਦੀ ਹੁੰਦੀ ਆ ਭੈਣ ਜਿਹੜੀ ਖੂਹ ਚੋਂ ਕਰੀ ਵੀ ਗੱਲ ਬਾਹਰ ਨਿਕਲ ਆਉਂਦੀ ਹੁੰਦੀ ਆ।
ਕੋਈ ਨਹੀਂ ਰਹਿੰਦੀ ਹੈਗੀ। ਬਹੁਤ ਪਾਪ ਕਰੇ ਨੇ ਇਹਨੇ, ਪਤਾ ਨਹੀਂ ਕੀ ਕੁਛ ਕਰੀ ਫਿਰਦੀ ਆ, ਪਤਾ ਨਹੀਂ ਕਦੇ ਕਿਹਦਾ ਕਤਲ, ਕਦੇ ਕਿਹਦਾ ਕਤਲ।
ਕੀੜੇ ਪੈ ਕੇ ਮਰੂਗੀ, ਦੇਖ ਲਈ ਜਾ।
ਪਾਪਣ ਹੈ ਇਹ, ਮਰੂਗੀ ਇਹ ਤਾਂ। ਚੱਲ ਮੇਰੀ ਗੱਲ ਸੁਣ, ਆਏ ਕੁਛ ਖਾ ਕੇ ਆਈਏ, ਭੁੱਖ ਬਹੁਤ ਲੱਗ ਰਹੀ।
ਹੂੰ। ਨਹੀਂ, ਘਰੇ ਕੀ ਕਹਿ ਕੇ ਆਈ ਸੀ ਹੁਣ ਤੂੰ?
ਘਰੇ ਮੈਂ ਕੀ ਕਹਿਣਾ, ਮੇਰੀ ਸੱਸ ਘਰੇ ਹੈ ਨੀ ਗੀ।
ਹੂੰ। ਅੱਖ 'ਚ ਬਾਲ ਪਊ ਤੇਰੇ। ਹੂੰ।
ਓਹੋ, ਐਨੀ ਕੇਅਰ।
ਹੋਰ ਯਾਰ, ਇਹ ਤੇਰੀ ਕੇਅਰ ਨਾ ਕਰੂੰ ਹੋਰ ਕਿਹਦੀ ਕਰੂੰ? ਤੇਰੇ ਪਿੱਛੇ ਜ਼ਿੰਦਗੀ ਦਾਅ ਤੇ ਲਾਈ ਬੈਠਾ।
ਹੈਂ?
ਮੇਰੀ ਗੱਲ ਸੁਣੋ, ਘਰੇ ਕੋਈ ਨਹੀਂ ਸੀਗਾ, ਮਨਿੰਦਰ ਵੀ ਪਤਾ ਨਹੀਂ ਕਿੱਥੇ ਬਿਜ਼ੀ ਸੀ, ਉਹਨੂੰ ਮੈਂ ਕੁਝ ਦੱਸ ਕੇ ਨਹੀਂ ਆਈ।
ਹੂੰ ਹੂੰ ਹੂੰ।
ਹੁਣ ਮੇਰੀ ਸੱਸ ਆਉਣ ਵਾਲੀ ਹੈ, ਮੈਂ ਤਾਂ ਹੀ ਕਿਹਾ ਵੀ ਕੁਝ ਖਾ ਪੀ ਕੇ ਚੱਲਦੇ ਆ।
ਇਹ ਤੋਂ ਬਾਅਦ ਤਾਂ ਜਮੀ ਪਰਵਾਹ ਨਹੀਂ ਰਹਿਣੀ ਕੋਈ, ਜਿਵੇਂ ਮਰਜ਼ੀ ਆਈ ਜਾਗੇ, ਜਿਵੇਂ ਮਰਜ਼ੀ ਜਾਈ ਜਾਗੇ ਯਾਰ।
ਆਉਣਾ ਕੀ ਹੈ, ਮੇਰੇ ਕੋਲ ਹੀ ਰਹਿਣਾ ਤੁਸੀਂ। ਅੱਜ ਚੱਲੀਏ ਆਪਾਂ ਕੁਝ ਖਾਣ।
ਚੱਲ।
ਪਰਲੇ ਪਾਸੇ ਜਾ, ਹਾਂ ਦੂਜੇ ਪਾਸੇ ਦੀ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਵੇ ਭਾਈ ਕਿਕਰਾ,
ਹਾਂ ਹਾਂ, ਚੱਲ ਠੀਕ ਹੈ, ਠੀਕ ਹੈ, ਤੂੰ ਗੇੜਾ ਦੇ ਇੱਕ ਵਾਰੀ, ਉੱਤੋਂ ਦੀ ਹੋ ਜਾਣਾ ਪਿੰਡ ਦੇ ਮੋਟਰਸਾਈਕਲ ਤੇ। ਹਾਂ ਹਾਂ ਠੀਕ ਹੈ, ਚੱਲ ਚੰਗਾ। ਹੋਰ ਭਾਈ ਕਿਵੇਂ ਹੋ?
ਮੈਂ ਤਾਂ ਠੀਕ ਆ। ਮੈਂ ਤੈਨੂੰ ਐਂ ਕਹਿੰਦੀ ਸੀ, ਤੂੰ ਆਏ ਨਾ ਤੁਰਿਆ ਫਿਰ ਗਲੀਆਂ 'ਚ, ਤੂੰ ਮਾੜਾ ਮੋਟਾ ਲੁਕ ਛਿਪ ਕੇ ਰਹਿ ਹੈ ਜਿੰਨਾ ਚਿਰ ਕੋਈ ਗੱਲ ਨਹੀਂ ਸਿਰੇ ਲੱਗਦੀ।
ਮੈਂ ਗਲੀਆਂ 'ਚ ਲੁਕਿਆ ਨਹੀਂ ਫਿਰਦਾ, ਮੈਂ ਤਾਂ ਅਸੀਂ ਤਾਂ ਪਤਾ ਕਰਦੇ ਫਿਰਦੇ ਹਾਂ ਉਹਨਾਂ ਦਾ।
ਲੈ ਅਕੇ ਪਤਾ ਕਰਦੇ ਫਿਰਦੇ ਆ, ਤੂੰ ਕਿਸੇ ਦੀ ਹੋਰ ਡਿਊਟੀ ਲਾ ਦੇ ਕੇ 2 ਰੁਪਈਏ, ਤੂੰ ਆਪ ਸਾਹਮਣੇ ਆ।
ਨਾ ਨਾ, ਅਸੀਂ ਸਾਰੇ ਕੰਮ ਇਸੇ ਕੰਮ ਦੇ ਉੱਤੇ ਹੋਏ ਪਏ ਆ। ਕਾਲੇ ਦੀ ਡਿਊਟੀ ਲਾਈ ਹੋਈ ਹੈ, ਕਾਲਾ ਗਿਆ ਹੋਇਆ ਉਹਨਾਂ ਦੇ ਪਿੰਡ, ਠੀਕ ਹੈ ਨਾ, ਉਹਨਾਂ ਦੇ ਪਿੰਡ ਭਾਲੀਆਂ ਦੇ।
ਅੱਛਾ।
ਉਹਨਾਂ ਨੂੰ ਮੈਂ ਦੱਸਿਆ, ਮੈਂ ਕਿਹਾ ਭਰਾ ਵੀ ਐਂ ਕਰਕੇ ਐਂ ਕਰਕੇ ਜਾ ਮਾੜਾ ਜਿਹਾ ਉਸ ਗਲੀਆਂ ਦੇ ਵਿੱਚ, ਠੀਕ ਹੈ ਨਾ।
ਹੂੰ ਹੂੰ।
ਤੇ ਮੈਂ ਤਾਂ ਹੁਣ ਆਇਆ ਸੀ ਇੱਧਰੋਂ, ਮੈਨੂੰ ਛੱਡ ਕੇ ਗਿਆ ਹੈਗਾ ਜਗਦੇਵ ਉਹਨਾਂ ਦਾ।
ਅੱਛਾ।
ਹਾਂ, ਉਹ ਮੈਨੂੰ ਛੱਡ ਕੇ ਗਿਆ ਉੱਥੇ ਮੋੜ ਦੇ ਉੱਤੇ। ਮੈਂ ਕਿਹਾ ਚੱਲ ਮੈਂ ਘਰੇ ਜਾਣਾ, ਰੋਟੀ ਖਾਣਾ ਗਾ ਨਾਲੇ, ਤੇ ਨਾਲੇ ਮੈਂ ਜਾ ਕੇ ਮੈਂ ਕਿਹਾ ਪਸ਼ੂਆਂ ਵਾਸਤੇ ਪੱਠੇ ਪੁੱਠੇ ਲੈ ਆਉਂਗਾ। ਹੈਂ,
ਅੱਛਾ, ਤੇ ਉਹ ਆਪਣੀ ਹੈ ਨਹੀਂ ਮਨਿੰਦਰ ਦੀ ਮਾਂ ਤਾਂ ਘਰੇ? ਮੈਂ ਨਾ ਜਿੰਦਾ ਲੱਗਿਆ ਪਿਆ।
ਨਹੀਂ, ਉਹ ਤਾਂ ਗਈ ਹੋਈ ਹੈਗੀ।
ਅੱਛਾ, ਮੈਂ ਉਧਰ ਦੀ ਆਈ ਸੀ, ਮੈਂ ਕਿਹਾ ਚੱਲ ਮੈਂ ਜਾਨੀ ਆ, ਭਲਾ ਪਤਾ ਲੈਣੀ ਆ ਵੀ ਉੱਦੇ ਆਦੇ ਸੀ ਜਾਣੇ ਆ, ਕੀ ਗੱਲ ਬਣੀ।
ਹਾਂ ਹਾਂ। ਜਾਣੇ ਆ, ਸਾਰਾ ਕੁਝ ਕਰਕੇ ਆ ਗਏ ਆ, ਠੀਕ ਹੈ ਨਾ।
ਹਾਂ।
ਪੜਤਾਲ ਕਰ ਲਈ ਜਗ੍ਹਾ ਦਾ ਤਾਂ ਸਾਨੂੰ ਪਤਾ ਲੱਗ ਗਿਆ।
ਅੱਛਾ।
ਕਾਲੇ ਨੂੰ ਦੱਸਤਾ ਵੀ ਜਗ੍ਹਾ ਤਾਂ ਇੱਥੇ ਜਗ੍ਹਾ, ਉਹ ਕਹਿੰਦਾ ਵੀ ਮੈਂ ਦੇਖ ਤਾਂ ਲਿਆ, ਹੁਣ ਬਸ ਰੋਟੀ ਖਾ ਕੇ ਪੱਠੇ ਪਾ ਕੇ ਉਹ ਆਉਂਦਾ ਮੋਟਰਸਾਈਕਲ ਦੇ ਉੱਤੇ, ਪਰਲੇ ਪਾਸੇ ਗੇੜਾ ਮਾਰ ਕੇ ਤੇ ਉਹ ਮੈਨੂੰ ਲੈ ਜਾਊਗਾ ਨਾਲ।
ਹੂੰ। ਚੱਲ ਠੀਕ ਹੈ, ਮਾੜਾ ਮੋਟਾ ਮੂੰਹ ਮਾ ਬੰਨ ਕੇ ਰੱਖਿਆ ਕਰ ਨਾਲੇ ਤੂੰ।
ਹਾਂ, ਮੂੰਹ ਬੰਨ ਕੇ ਰੱਖਾਂਗਾ ਤੇ ਉਹ ਮੈਨੂੰ ਇੱਥੋਂ ਲੈ ਜਾਊਗਾ ਨਾਲ। ਉਦੋਂ ਬਾਅਦ ਦੇ ਵਿੱਚ ਜਾ ਕੇ ਫੇਰ ਅਸੀਂ ਪੜਤਾਲ ਕਰਦੇ ਹਾਂ, ਕੋਈ ਜਿਹੜਾ ਕੋਈ ਸਾਡਾ ਸਮਾਨ ਗਵਾਚਿਆ ਕੋਈ, ਉਹ ਵੀ ਆਪਦਾ ਲੱਭਦੇ ਹਾਂ ਹੁਣ।
ਆਹੋ, ਉਹੀ ਭਾਈ ਸਬੂਤ ਹੈ, ਜੋ ਸਬੂਤ ਤੇਰੇ ਹੱਥ ਲੱਗਣਗੇ ਫੇਰ ਹੀ ਕੋਈ ਕਹਾਣੀ ਗਾਹਾਂ ਤੁਰੂਗੀ।
ਹਾਂ ਹਾਂ, ਬਸ ਹੁਣ ਤਾਂ ਹੁਣ ਗੱਲਾਂ ਗੁੱਲਾਂ ਦਾ ਟਾਈਮ ਗਿਆ, ਹੁਣ ਤਾਂ ਬਸ ਸਬੂਤ ਜਿਹੜੇ ਹੈਗੇ ਸਾਡੇ ਹੱਥ ਲੱਗ ਜਾਣ, ਬਸ ਉਹ ਥੋੜੀ ਜਿਹੀ ਮਿਹਨਤ ਕਰਨੀ ਪੈਣੀ ਆ ਸਾਨੂੰ।
ਇਹ ਤਾਂ ਮੂੰਹ ਜ਼ਬਾਨੀ ਗੱਲਾਂ ਨਾਲ ਤਾਂ ਕਿਸੇ ਨੇ ਸੱਚ ਨਹੀਂ ਮੰਨਣਾ। ਲੈ ਮਿਹਨਤ ਤਾਂ ਕਰਨੀ ਪਊਗੀ ਹੁਣ, ਸਾਹਮਣੇ ਮੱਥੇ ਤਾਂ ਜਾ ਕੇ ਉਹਨਾਂ ਨੂੰ ਹੋ ਜਾ, ਮੋਟਰਸਾਈਕਲ ਲੰਘ ਜਾਣ ਦੇ।
ਹੂੰ। ਹਾਂ
ਹੁਣ ਸਾਹਮਣੇ ਮੱਥੇ ਤਾਂ ਜਾ ਕੇ ਕਿਹਾ ਵੀ ਨਹੀਂ ਜਾਂਦਾ, ਉਹ ਰਿਸ਼ਤੇਦਾਰੀ ਦਾ ਮਾਮਲਾ ਗਾ।
ਹਾਂ, ਉਹੀ ਤਾਂ ਗੱਲ ਹੈ, ਸਮਝ ਹੀ ਨਹੀਂ ਲੱਗਦੀ ਗੀ।
ਹਾਂ,
ਬਸ ਮੈਨੂੰ ਤਾਂ ਕਿਰਾ ਆਇਆ।
ਪਰ ਮੈਂ ਤਾਂ ਤੈਨੂੰ ਐਂ ਕਹਿੰਦੀ ਆ ਵੀ ਜਦੋਂ ਸਬੂਤ ਤੇਰੇ ਹੱਥ 'ਚ ਹੈ, ਕਾਗਜ਼ ਪੱਤਰ ਤੇਰਾ ਥਿਆ ਆ ਗਿਆ, ਗੁੱਤ ਨੂੰ ਬਟਾ ਦੇਣੀ ਉਹਦੇ।
ਹੂੰ। ਮੈਂ ਹੁਣ ਨਹੀਂ ਚੁੱਪ ਕਰਦਾ, ਪਹਿਲਾਂ ਜਿਹੜਾ ਕਰ ਗਿਆ ਕਰ ਗਿਆ, ਹੁਣ ਨਹੀਂ ਮੈਂ ਚੁੱਪ ਕਰਦਾ।
ਹਾਂ ਹਾਂ,
ਹੁਣ ਤਾਂ ਮੈਂ ਸਾਰਾ ਕੁਝ ਦੇਖੀ ਤੁਹਾਡੇ ਸਾਹਮਣੇ ਖਿਲਾਰੇ ਪਾ ਕੇ ਹਟੂੰਗਾ।
ਨਾਲੇ ਤੇਰੇ ਜਮਾਈ ਨੂੰ ਪਤਾ ਲੱਗੂ, ਹਾਂ ਵੀ ਐਵੇਂ ਨਹੀਂ ਇਹ ਬੋਲਦੇ।
ਹਾਂ ਹਾਂ, ਉਹੀ ਤਾਂ ਗੱਲ ਹੈ।
ਹਾਂ,
ਤਾਂ ਹੀ ਤਾਂ ਮੈਂ ਕਿਹਾ ਹੁਣ ਕਰ ਕਰਾ ਕੇ ਸਾਰਾ ਕੰਮ, ਨਾਲੇ ਉਸੇ ਦੇ ਸਾਹਮਣੇ ਦਾ ਸਬੂਤ ਲੈ ਕੇ ਆਉਣੇ ਆ।
ਨਾ ਮਨਿੰਦਰ ਨੂੰ ਤੂੰ ਪੁੱਛਿਆ ਨੀ ਭਲਾ ਲਾਡੀ ਨੂੰ ਪਤਾ ਕਿ ਨਹੀਂ ਪਤਾ
ਲਾਡੀ ਨੂੰ ਹਜੇ ਕੁਝ ਨਹੀਂ ਪਤਾ।
ਤੇਰੇ?
ਮੈਂ ਲਾਡੀ ਨੂੰ ਕੁਝ ਨਹੀਂ ਪਤਾ ਹੈਗਾ, ਠੀਕ ਹੈ ਨਾ। ਮੈਂ ਮਨਿੰਦਰ ਨੂੰ ਇਹ ਗੱਲ ਕਹੀ ਹੈ, ਮੈਂ ਕਿਹਾ ਤੂੰ ਹਜੇ ਕੋਈ ਗੱਲ ਨਹੀਂ ਕਰਨੀ, ਮਾਂ ਤੂੰ ਛੱਡ ਹੀ ਦੇ ਗੱਲ ਨੂੰ ਕੇਰਾਂ ਇੱਥੇ, ਠੀਕ ਹੈ ਨਾ।
ਹਾਂ।
ਮੈਂ ਕਿਹਾ ਆਪਣੀ ਗੱਲ ਆਪਣੇ ਵਿੱਚ ਹੀ ਰਹਿਣ ਦੇ। ਤੇ ਇਹਦੀ ਮਾਂ ਨੂੰ ਪਤਾ ਸੀ ਮੁੰਡੇ ਦੀ ਨੂੰ, ਠੀਕ ਹੈ ਨਾ।
ਹੂੰ
ਮੈਂ ਕਿਹਾ ਕੋਈ ਗੱਲ ਨਹੀਂ, ਜੇ ਕੁਛ ਉਹਦਾ ਸਾਰਾ ਕੁਝ ਕੀਤਾ ਕਰਾਇਆ ਨਾ, ਇਹ ਜਿੱਦੇ ਸਬੂਤ ਆ ਗਏ ਮੇਰੇ ਕੋਲੇ, ਠੀਕ ਹੈ ਨਾ, ਬਸ ਦਿਨ 2 ਜਾਂ 4 ਰੁਕ ਜਾ, ਉਹਦੇ ਮੈਂ ਸਾਰਾ ਕੁਝ ਸਾਰਾ ਸਭ ਦੇ ਸਾਹਮਣੇ ਨਾਲ ਲੈ ਕੇ ਚੱਲੂ ਤੁਹਾਨੂੰ ਮੈਂ।
ਹੂੰ। ਕੋਈ ਨਾ ਕੋਈ ਨਾ, ਚੱਲ ਵੜੂ ਮੈਂ ਤਾਂ।
ਸਾਰਿਆਂ ਨੂੰ, ਚਾਰ ਜਣਿਆਂ ਨੂੰ ਪਿੰਡ ਵਾਲੇ ਪਿੰਡ ਚੋਂ ਲੈ ਕੇ ਚੱਲੂ ਮੈਂ ਨਾਲ, ਬਰਾਬਰ ਸਾਰਾ ਦੇ ਸਾਹਮਣੇ ਇਹਦੇ ਸਬੂਤ ਪੇਸ਼ ਕਰੂੰਗਾ।
ਹਾਂ, ਮੈਨੂੰ ਤਾਂ ਆਪ ਬਥੇਰਾ ਹਰਖ, ਮੈਂ ਤਾਂ ਬਣਾ ਬਣਾ ਹਜ਼ਾਰ ਲਾਊਂ ਇਹਦਾ।
ਹਾਂ
ਜਿਆਦੇ ਚਾਂਬਲੀ ਆ, ਪਹਿਲਾਂ ਕੁੜੀ ਨੂੰ ਟਿੱਡੀ ਦੇ ਵੀ ਤੇ ਚੱਕ ਛੱਡਿਆ, ਹੁਣ ਤੇਰੇ ਮਗਰ ਪੈ ਗਈ, ਦੇਖ ਲਾ ਜਿਵੇਂ ਬੈਰ ਹੁੰਦਾ ਵੀ ਤੇਰੇ ਪੁੱਤ ਦਾ ਘਰ ਵੱਜਿਆ।
ਹਾਂ, ਓਹੋ, ਗੱਲ ਤਾਂ ਉਹੀ ਹੈ, ਵੈਰ ਤਾਂ ਹੈਗਾ ਹੀ ਹੈ।
ਹਾਂ
ਜਦੋਂ ਸਾਰੀ ਵਸੀਅਤ ਦਾ ਮੈਨੂੰ ਪਤਾ ਸਾਰਾ ਕੁਝ ਹੈ, ਹਰ ਚੀਜ਼ ਦਾ ਮੈਨੂੰ ਪਤਾ ਵੀ ਕੀ ਗੱਲਬਾਤ ਹੈ, ਕਿਵੇਂ ਹੈ।
ਹਾਂ,
ਫਿਰ ਬਾਈ ਕੁਲਦੀਪ ਬਾਰੇ ਮੈਨੂੰ ਸਾਰਾ ਕੁਝ ਪਤਾ ਸੀ, ਭੇਦ ਸੀਗਾ ਮੈਨੂੰ ਹੈ।
ਸਹੀ ਗੱਲ ਹੈ। ਹਾਂ
ਹੁਣ ਇਹਨੂੰ ਆਏ ਆ ਵੀ ਹੁਣ ਮੁੰਡਾ ਮੇਰਾ ਜਵਾਨ ਹੋ ਗਿਆ, ਮੁੰਡੇ ਦੇ ਨੂੰ ਇਹਨੇ ਭਰਤਾ ਤੇ ਮੈਂ ਤਾਂ ਜਾਊਂਗੀ, ਵੀ ਪਤਾ ਲੱਗ ਜੂਗਾ।
ਹਾਂ, ਵੀ ਪਤਾ ਨਾ ਲੱਗ ਜੇ ਮੇਰੇ ਕਰਤੂਤਾਂ ਦਾ।
ਹਾਂ, ਉੱਤੋਂ ਤਾਂ ਹੀ ਤਾਂ ਪਹਿਲਾਂ ਤਾਂ ਇੱਕ ਮਨਿੰਦਰ ਨੂੰ ਕੱਢਣ ਨੂੰ ਫਿਰਦਾ ਸੀ, ਇਹ ਮਨਿੰਦਰ ਨੂੰ ਕੱਢਣ ਨੂੰ ਤਾਂ ਹੀ ਫਿਰਦੇ ਸੀ, ਠੀਕ ਹੈ ਨਾ?
ਸਹੀ ਗੱਲ ਹੈ, ਹੁਣ ਕਰਤੂਤਾਂ ਲੁਕਾਉਂਦੀ ਹੈ। ਹਾਂ, ਸਹੀ ਗੱਲ ਹੈ।
ਤੇ
ਚੱਲ ਕੋਈ ਨੀ, ਆਪੇ ਪਰਮਾਤਮਾ ਕਰੂ ਭਲੀ, ਸੱਚਿਆਂ ਦਾ ਰੱਬ ਹੀ ਹੈ।
ਹਾਂ, ਬਸ ਸਹੀ ਗੱਲ ਆ। ਔਰ ਕਿੱਧਰ ਚੱਲੀ ਸੀ ਭਾਈ?
ਹਾਂ, ਝੂਠ ਤਾਂ ਇੱਕ ਦਿਨ। ਮੈਂ ਤਾਂ ਜਾਂਦੀ ਸੀ, ਇਹਦੇ ਦੁੱਧ ਦੇ ਪੈਸੇ ਲੈਣੇ ਸੀਗੇ।
ਅੱਛਾ,
ਉਹ ਕੁੜੀ ਕਹਿੰਦੀ ਵੀ ਦੁਪਹਿਰੇ ਜੇ ਫੜ ਕੇ ਲੈ ਜੀ।
ਠੀਕ ਹੈ।
ਤੇ ਮੈਂ ਤਾਂ ਪਹਿਲਾਂ ਤੇਰੇ ਸਿਆਣੇ ਇੱਕਦਮ ਮੈਂ ਟੱਪ ਗਈ।
ਮੈਂ ਤਾਂ ਨਾ ਫੋਨ ਤੇ ਲੱਗਿਆ ਹੋਇਆ ਸੀ, ਕਾਲਾ ਕਹਿੰਦਾ ਵੀ ਮੈਂ ਨਾ ਉੱਤੋਂ ਦੀ ਗੇੜਾ ਦੇਈ ਜਾਂਦਾ, ਕਹਿੰਦਾ ਉਹਦੇ ਘਰ ਦੇ ਵਿੱਚ ਜਿੰਦਾ ਲੱਗਿਆ ਪਿਆ। ਮੈਂ ਕਿਹਾ ਹੁਣ ਉੱਥੇ ਉਸ ਘਰ ਦੇ ਵਿੱਚ ਕਿਹਨੇ ਬੈਠਣਾ ਉੱਥੇ?
ਤੁਸੀਂ ਪਾਸੇ ਆਸੇ ਲੁੱਕ ਕੇ ਦੇਖੋ, ਆਉਂਦੇ ਤਾਂ ਹੋਣਗੇ ਉੱਥੇ।
ਹਾਂ, ਦੇਖੋ ਹੁਣ ਕੀ ਗੱਲ ਉਹਦਾ।
ਹੈਂ। ਹਾਂ, ਮਗਰਾਂ ਕਰੇ ਬਿਨਾਂ ਨਹੀਂ ਪਤਾ ਲੱਗਦਾ, ਆਪਦੀ ਗੌਰ ਰੱਖੋ।
ਉੱਥੇ ਨਾ ਗਾਂ ਰੰਭਦੀ ਹੁੰਦੀ ਸੀ, ਤੈਨੂੰ ਮੈਂ ਦੱਸਾਂ, ਕਿਉਂਕਿ ਪਸ਼ੂਆਂ ਦਾ ਉੱਥੇ ਕਰਦੇ ਸੀ ਵਪਾਰ।
ਹਾਂ,
ਕਹਿੰਦੇ ਹੁਣ ਉਹ ਵੀ ਨਹੀਂ ਹੈਗੇ ਹੁਣ ਉੱਥੇ।
ਫਿਰ ਜਦੋਂ ਤੂੰ ਉੱਥੋਂ ਟੱਪਿਆ ਆ, ਉਹਨਾਂ ਨੇ ਵੀ ਬਦਲਤਾ ਹੁਣ ਆਪਦਾ ਅੱਡਾ ਹੈ, ਟਿਕਾਣਾ ਬਦਲਤਾ ਉਹਨਾਂ ਨੇ, ਜੇ ਇੱਥੇ ਕੋਈ ਆ ਨਾ ਜਾਵੇ।
ਹਾਂ, ਬਦਲਤਾ ਟਿਕਾਣਾ, ਟਿਕਾਣਾ ਬਦਲਤਾ ਉਹਨਾਂ ਨੇ। ਐਂ ਕਹਤਾ ਨਾ ਵੀ ਐਂ ਕਰਕੇ ਵੀ ਉਹ ਆ ਨਾ ਜਾਵੇ, ਬਸ ਆਹੀ ਗੱਲ।
ਹਾਂ, ਡਰ ਤਾਂ ਉਹਨਾਂ ਨੂੰ ਵੀ ਹੈ।
ਡਰ ਤਾਂ ਹੁਣ ਕਿਉਂ ਨਾ ਹੋਵੇ, ਡਰ ਤਾਂ ਹੁਣ ਹੈਗਾ ਹੀ ਆ, ਡਰ ਤਾਂ ਹੁਣ ਹੁੰਦਾ ਹੀ ਆ।
ਹਾਂ, ਡਰ ਤਾਂ ਹੈਗਾ ਹੀ ਆ। ਚੱਲ ਕੋਈ ਨੀ, ਆਪਦੀ ਗੌਰ ਰੱਖੀ ਮਾੜੀ ਜੀ।
ਹਾਂ, ਨਾ ਨਾ ਵੇਸਲਾ ਤਾਂ, ਨਾ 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 ਵੇਸਲਾ ਤਾਂ ਕਾਹਦਾ ਭਾਈ, ਹੋਰ ਤਿੰਨ ਚਾਰ ਵਾਰੀ ਹੋ ਗਿਆ ਹੁਣ।
ਹਾਂ, ਐਵੇਂ ਨਾ ਬੇਸਲਾ ਹੋ ਜੀ, ਮੁੜ ਕੇ ਨੀ ਕੁਛ ਬਣਦਾ। ਹਾਂ, ਦੋ ਤਿੰਨ ਹੇਲੇ ਹੋ ਗਏ ਅੱਗੇ।
ਹਜੇ ਵੀ ਠੀਕ ਨਹੀਂ ਹੋਏ ਤੁਸੀਂ? ਪਾਣੀ ਲੈ ਕੇ ਦਿਆਂ ਤੁਹਾਨੂੰ?
ਨਹੀਂ ਬਸ।
ਮੈਂ ਕਹਿੰਦੀ ਸੀ ਮੈਨੂੰ ਦੱਸ ਦੋ ਕੀ ਕੁਛ ਖਾਣਾ, ਉਹੀ ਬਣਾ ਦਿੰਨੀ ਆ। ਰੋਟੀ ਤਾਂ ਹੁਣ ਤੁਹਾਡੀ ਬੰਦ ਕੀਤੀ ਹੋਈ ਆ।
ਖਿਚੜੀ ਬਣਾ ਦੇ ਯਾਰ।
ਹਾਂ, ਉਹ ਤਾਂ ਬਣਾ ਦਿੰਨੀ ਆ।
ਹੋਰ ਤਾਂ ਕੁਛ ਲੰਘਦਾ ਨਹੀਂ, ਡਾਕਟਰ ਨੇ ਕਿਹਾ ਕਿ ਹਲਕਾ ਫੁਲਕਾ ਖਾਣਾ।
ਤੇ ਹਲਕਾ ਫੁਲਕਾ ਤਾਂ ਖਾਣੇ ਪਊ, ਪਤਾ ਨੀ ਕੀ ਖਾਂਦੇ ਰਹੇ ਹੋ ਬਾਹਰ, ਆ ਖਾਣ ਪੀਣ ਕਰਕੇ ਹੀ ਹੋਇਆ ਕੁਛ ਤੁਹਾਨੂੰ।
ਉਹ ਯਾਰ ਖਾਣਾ ਪੀਣਾ ਮੈਂ ਕੀ ਹੈ,
ਆਹ ਦੇਖੋ ਕਿੰਨੀ ਹਾਲਤ ਖਰਾਬ ਹੈ ਤੇ ਤੁਸੀਂ ਐਂ ਦੇਖੋ ਮਾੜੀ ਮੋਟੀ ਸੁਧਰ ਗਈ ਹਾਲਤ ਤੁਹਾਡੀ। ਜਿਹੜਾ ਹਾਲ ਪਹਿਲਾਂ ਸੀ ਨਾ, ਤਾਂ ਤੁਸੀਂ ਤੁਹਾਡਾ ਤਾਂ ਸੁਰਤ ਹੀ ਨਹੀਂ ਸੀ ਕੀ ਹੋ ਰਿਹਾ ਤੁਹਾਨੂੰ।
ਪਤਾ ਨਹੀਂ ਕੀ ਹੋਇਆ ਕੀ ਨਹੀਂ, ਇੱਕੋ ਦਮ ਹੀ ਸਿਰ ਦੁਖਦਾ ਦੁਖਦਾ ਸਾਰਾ ਕੁਛ ਇੱਥੇ ਛਾਤੀ ਤੇ ਜਾਮ ਹੋ ਗਿਆ, ਪਤਾ ਨਹੀਂ ਕੀ ਚੱਕਰ ਬਣਿਆ ਯਾਰ। ਡਾਕਟਰ ਨੇ ਖਾਧਾ ਤਾਂ ਕੁਛ ਨਹੀਂ।
ਕੀ ਪਤਾ ਕੀ ਖਾਧਾ ਸੀ ਬਾਹਰ ਤੁਸੀਂ ਉਹਦੇ? ਹਾਂ।
ਡਾਕਟਰ ਕਹਿੰਦਾ ਕੋਈ ਗੱਲ ਨਹੀਂ, ਇਹ ਪ੍ਰੋਬਲਮ ਐਵੇਂ ਸਮਝ ਚ ਆਉਣ ਵਾਲੀ ਨਹੀਂ ਹੈਗੀ। ਉਹਨੇ ਟੈਸਟ ਦੱਸੇ ਸੀ ਫੁੱਲ ਬਾਡੀ ਦੇ, ਉਹ ਕਰਵਾ ਕੇ ਆਇਆ ਸੀ।
ਅੱਛਾ, ਆ ਗਈਆਂ ਨੀ ਰਿਪੋਰਟਾਂ?
ਅੱਜ ਕਹਿੰਦੇ ਆ ਆ ਜਾਣਗੀਆਂ, 3 ਦਿਨਾਂ ਬਾਅਦ ਆਉਂਦੀਆਂ ਹੁੰਦੀਆਂ ਨੇ।
ਹੂੰ। ਚੱਲ ਪਤਾ ਲੱਗ ਜੂਗਾ ਹਨਾ। ਤੁਸੀਂ ਦਵਾਈ ਨਹੀਂ ਲੈਤੀ? ਖੰਘੀ ਜਾਂਦੇ ਹੋ, ਰਾਤ ਤਾਂ ਠੀਕ ਸੀ।
ਪਤਾ ਨਹੀਂ ਯਾਰ ਕੀ ਹੋਇਆ ਪਿਆ, ਸਾਰੇ ਸਰੀਰ 'ਚ ਇੱਕਦਮ ਕਾਂਬਾ ਛਿੜ ਜਾਂਦਾ, ਪਤਾ ਨਹੀਂ ਕੀ ਹੋਇਆ ਕੀ ਨਹੀਂ, ਮੈਨੂੰ ਸਮਝ ਹੀ ਨਹੀਂ ਆ ਰਿਹਾ।
ਬੁਖਾਰ ਤਾਂ ਨਹੀਂ ਹੋਇਆ?
ਨਹੀਂ, ਬੁਖਾਰ ਨਹੀਂ ਹੈਗਾ।
ਬੁਖਾਰ ਤਾਂ ਨਹੀਂ ਹੈਗਾ।
ਪਤਾ ਨਹੀਂ ਹੁਣ ਕੀ ਹੋਇਆ, ਤੁਸੀਂ ਧਿਆਨ ਵੀ ਨੀ ਰੱਖਦੇ ਨਾ, ਜਿੱਧਰ ਨੂੰ ਜੀ ਕਰਦਾ ਆ। ਸਵੇਰ ਕੋਈ ਇੰਨੀ ਠੰਡ ਹੁੰਦੀ, ਕੱਪੜੇ ਜਿਹੜਾ ਪਾ ਕੇ ਨਹੀਂ ਜਾਂਦੇ, ਐਂ ਵਗ ਜਾਂਦੇ ਹੋ, ਤਾਂ ਇਹ ਠੰਡ ਲੱਗ ਗਈ ਤੁਹਾਨੂੰ।
ਟੈਸਟ ਕਰਵਾ ਕੇ ਆਇਆ ਸੀਗਾ ਉਹਦੇ ਤਾਂ ਮੈਂ ਹੈਂ। ਹੁਣ ਮੈਨੂੰ ਕੀ ਪਤਾ ਸੀਗਾ ਵੀ ਮੈਂ ਬਿਮਾਰ ਹੋ ਜਾਊਂਗਾ।
ਚੱਲ
ਇਹ ਜਿਹਾ ਬੁਖਾਰ ਤਾਂ ਮੈਨੂੰ ਕਦੇ ਵੀ ਨਹੀਂ ਚੜਿਆ ਜਿਹੜਾ ਐਤਕੀ ਚੜਿਆ।
ਚੱਲ ਕੋਈ ਨਾ ਜੀ, ਠੀਕ ਹੋ ਜਾਓਗੇ ਤੁਸੀਂ, ਐਵੇਂ ਹਿੰਮਤ ਜੀ ਨਾ ਹਾਰੋ, ਨਾਲੇ ਇੰਨੀ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਹੈਗੀ, ਹੋ ਹੀ ਜਾਂਦਾ ਐਂ ਤਾਂ, ਬਿਮਾਰ ਠਮਾਰ ਤਾਂ ਹੁੰਦੇ ਹੀ ਰਹਿੰਦੇ ਹਾਂ ਆਪਾਂ।
ਬਿਮਾਰ ਠਮਾਰ ਤਾਂ ਹੁੰਨੇ ਆ, ਪਰ ਇਹ ਯਾਰ ਮੈਨੂੰ ਐ ਲੱਗਦਾ ਕੋਈ ਬਿਮਾਰੀ ਨਹੀਂ ਹੈਗੀ, ਇਹ ਤਾਂ ਕੁਝ ਹੋਰ ਹੀ ਆ। ਜਿਵੇਂ ਮੰਨ ਲਾ ਵੀ ਸਰੀਰ ਨੂੰ ਕੁਝ ਹੋ ਨਹੀਂ ਗਿਆ ਹੁੰਦਾ ਤੇ ਕਿਸੇ ਨੇ ਕੀਤਾ ਹੁੰਦਾ, ਏਦਾਂ ਲੱਗ
ਓਹੋ, ਇੰਨਾ ਪੁੱਠਾ ਕਾਹਤੋਂ ਬੋਲਦੇ ਹੋ? ਕੀ ਹੋਣਾ, ਕੁਛ ਨਹੀਂ ਹੋਇਆ ਤੁਹਾਨੂੰ, ਤੁਸੀਂ ਐ ਨੈਗੇਟਿਵ ਨਾ ਸੋਚੋ। ਨਾਲੇ ਸੱਚ ਤੁਹਾਨੂੰ, ਤੁਸੀਂ ਤਾਂ ਨਹੀਂ ਪੁੱਛਿਆ, ਚਲ ਮੈਂ ਦੱਸ ਦਿੰਦੀ ਹਾਂ, ਬਾਪੂ ਆ ਗਏ ਸੀਗੇ ਘਰੇ।
ਹੈ?
ਹਾਂਜੀ, ਉਹ ਕਿਤੇ ਗਏ ਹੋਏ ਸੀਗੇ ਕੰਮ ਤੇ ਫੋਨ ਉੱਥੇ ਉਹਨਾਂ ਦਾ ਖਰਾਬ ਹੋ ਗਿਆ ਸੀ, ਤਾਂ ਕਰਕੇ ਫੋਨ ਨਹੀਂ ਲੱਗਿਆ।
ਚਲੋ। ਹੂੰ।
ਤੇ ਫਿਰ ਮੈਨੂੰ ਦੱਸਿਆ ਸੀ ਮੰਮੀ ਨੇ, ਕਹਿੰਦੀ ਹੁਣ ਤਾਂ ਆ ਗਿਆ, ਤੂੰ ਫਿਕਰ ਨਾ ਕਰ। ਤੁਸੀਂ ਤਾਂ ਨਹੀਂ ਪੁੱਛਿਆ, ਚਲ ਮੈਂ ਕਿਹਾ।
ਅੱਛਾ, ਚਲ ਵਧੀਆ, ਚੱਲ ਆ ਗਿਆ ਤਾਂ।
ਇੰਨਾ ਕਾਹਤੋਂ ਖੰਘੀ ਜਾਂਦੇ ਹੋ? ਮੈਂ ਡਾਕਟਰ ਕੋਲ ਚੱਲੀਏ ਆਪਾਂ, ਚੱਲ ਗਏ ਅੱਗੇ ਫਿਰ ਹੈਂ?
ਨਹੀਂ ਬਸ ਯਾਰ, ਬਸ ਕੋਈ ਨੀ, ਰਿਪੋਰਟਾਂ ਆ ਜਾਣਗੀਆਂ ਫਿਰ ਹੀ ਦਵਾਈ ਲਊਂਗਾ, ਉਦੋਂ ਪਹਿਲਾਂ ਦਵਾਈ ਨਹੀਂ। ਡਾਕਟਰ ਕਹਿੰਦਾ ਸੀ ਤੈਨੂੰ ਸਾਰਾ ਕੁਝ ਪਤਾ ਲੱਗ ਜੂਗਾ ਵੀ ਤੂੰ ਕੀ ਖਾਧਾ ਇੰਨੇ ਪਿਛਲੇ ਦਿਨਾਂ ਦੇ ਵਿੱਚ, ਕੀ ਨਹੀਂ ਖਾਧਾ, ਸਾਰਾ ਕੁਝ ਰਿਪੋਰਟਾਂ ਦੇ ਵਿੱਚ ਆ ਜਾਊਗਾ, ਉਸ ਤੋਂ ਬਾਅਦ ਵਿੱਚ ਦੇਖਾਂਗੇ।
ਓਹੋ, ਹਮ,
ਨਾਲੇ ਮੇਰੀ ਗੱਲ ਸੁਣ, ਮੇਰਾ ਖਾਣਾ ਪੀਣਾ ਸਾਰਾ ਕੁਝ ਤੂੰ ਹੀ ਬਣਾਇਆ ਕਰ ਚੰਗਾ।
ਹਮ,
ਮੈਨੂੰ ਬੁਲਬੁਲ ਤੇ ਸ਼ੱਕ ਲੱਗਦਾ ਕਿਤੇ ਉਹਨੇ ਨਾ ਕੁਝ ਖਵਾਤਾ ਹੋਵੇ।
ਠੀਕ ਹੈ। ਗੱਲ ਤਾਂ ਤੁਹਾਡੀ ਸਹੀ ਹੈ ਜੀ, ਆਪਾਂ ਇਹਨੂੰ ਚੁੱਲ੍ਹੇ ਚੌਂਕੇ ਤੇ ਚੜਾਉਣਾ ਨਹੀਂ ਚਾਹੀਦਾ। ਬਾਕੀ ਐ ਜਵਾਕ ਵੀ ਰੋਟੀ ਪਾਣੀ ਖਾਂਦੇ ਆ ਨਾ, ਕੱਲ ਨੂੰ ਕੋਈ ਜਵਾਕਾਂ ਨੂੰ ਪ੍ਰੋਬਲਮ ਹੋ ਗਈ ਫਿਰ ਆਪਾਂ ਕੀ ਕਰਾਂਗੇ ਹੈਂ?
ਹੋਰ ਇੰਨੀ ਛੇਤੀ ਇਹ ਬਦਲ ਨਹੀਂ ਸਕਦੀ, ਮੈਨੂੰ ਪਤਾ, ਤੂੰ ਥੋੜਾ ਬਹੁਤ ਧਿਆਨ ਰੱਖਿਆ ਕਰ।
ਨਾ ਨਾ, ਕੋਈ ਗੱਲ ਨਹੀਂ, ਮੈਂ ਤਾਂ ਚੁੱਲ੍ਹੇ ਚੌਂਕੇ ਤਾਂ ਆਪੇ ਕਰ ਲਿਆ ਕਰੂੰ, ਆਪਾਂ ਇਹਨੂੰ ਚੁੱਲ੍ਹੇ ਚੌਂਕੇ ਤੇ ਚੜਾਉਂਦੇ ਹੀ ਨਹੀਂ ਹੈਗੇ ਬਸ।
ਕੋਈ ਨਾ, ਚੱਲ ਤੂੰ ਐਂ ਕਰ, ਖਿਚੜੀ ਬਣਾ ਦੇ ਮੈਨੂੰ, ਮੈਂ ਇੱਥੇ ਹੀ ਪਿਆ ਗਿਆ ਹੈਂ, ਕੰਬਲ ਜਿਹਾ ਲਿਆ ਦੇ ਅੰਦਰੋਂ।
ਹਮ, ਹਮ, ਠੀਕ ਠੀਕ ਹੈ ਜੀ। ਹਾਂਜੀ, ਲਿਆ ਦਿੰਦੀ ਹਾਂ।
ਆਏ ਰੱਬਾ।
ਜਿੱਥੇ ਜਿੱਥੇ ਚਾਚੇ ਨੇ ਕਿਹਾ ਸੀ ਸਾਰੇ ਉੱਥੇ ਤਾਂ ਭਾਲ ਲਿਆ, ਇੱਧਰ ਤਾਂ ਵਿਆਹ ਚੱਲੀ ਜਾਂਦਾ। ਇਹੋ ਜਿਹਾ ਤਾਂ ਕੋਈ ਥਾਂ ਹੀ ਨਹੀਂ ਹੈਗਾ ਜਿੱਥੇ। ਬਾਕੀ ਚਾਚਾ ਤਾਂ ਕਹਿੰਦਾ ਸੀ ਵਿਹਲੇ ਥਾਵਾਂ 'ਚ, ਇਹ ਤਾਂ ਸਾਰੇ ਘਰਾਂ 'ਚ ਇੱਥੇ ਲੋਕ ਵੱਸਦੇ ਆ ਹੈ, ਵਿਹਲਾ ਥਾਂ ਤਾਂ ਕੋਈ ਦਿਸਿਆ ਨਹੀਂ। ਬਾਕੀ ਇੱਧਰ ਤਾਂ ਪ੍ਰੋਗਰਾਮ ਆ, ਐਵੇਂ ਵੜਨ ਦਾ ਫਾਇਦਾ ਨਹੀਂ, ਐਵੇਂ ਮਾੜੇ ਜਿਹੇ ਖਾਤਰ ਗੱਲ ਹੋਰ ਵਧੂਗੀ। ਦੇਖਦੇ ਆ, ਚਾਚੇ ਨੂੰ ਪੁੱਛਣ ਦੇ ਵੀ ਇੱਧਰ ਤਾਂ ਮੈਂ ਸਾਰੇ ਦੇਖ ਲਿਆ। ਆ ਬੈਠਾ ਲੈ ਚਾਚਾ ਵੀ।
ਮੈਂ ਤਾਂ ਪਹਿਲਾਂ ਹੀ ਆਖਿਆ ਸੀ, ਨਾ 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 ਨਾ, ਉਧਰਲੇ ਪਾਸੇ ਇਧਰਲੇ ਪਾਸੇ ਸਾਰੇ ਹੀ ਜਾਇਆ ਕਿਤੇ। ਆ ਗਿਆ ਕਾਲਾ ਵੀ ਮੇਰੇ ਕੋਲ। ਹਾਂ,
ਓਹੋ।
ਚੱਲ ਤੈਨੂੰ ਦੱਸ ਦਿੰਨਾਗਾ ਮੈਂ। ਠੀਕ ਹੈ, ਕੋਈ ਗੱਲ ਨੀ, ਪੁੱਛਦਾ ਇਹਨੂੰ ਹਜੇ ਮੈਂ।
ਚਾਚਾ, ਇੱਧਰਲੀਆਂ ਸਾਰੀਆਂ ਗਲੀਆਂ 'ਚ ਜਾ ਆਇਆ ਮੈਂ ਹੈ, ਇੱਧਰ ਤਾਂ ਕੋਈ ਸੁੰਨਾ ਘਰ ਹੀ ਹੈ ਨਹੀਂ। ਬਾਕੀ ਇੱਧਰ ਵਿਆਹ ਹੈਗਾ ਕਿਸੇ ਦੇ ਹੈ, ਸਾਰਾ ਤਾਂ ਰਾਹ ਰੋਕਿਆ ਪਿਆ।
ਸੁਣਨਾ ਆ ਘਰ ਕਿਉਂ ਨਹੀਂ ਹੈਗਾ? ਉੱਥੇ ਪਸ਼ੂ ਹੁੰਦੇ ਆ, ਉੱਥੇ ਗਾਵਾਂ ਰੰਭਦੀਆਂ ਉੱਥੇ।
ਜਿਹੇ ਜੀ ਲੋਕੇਸ਼ਨ ਤੂੰ ਮੈਨੂੰ ਦੱਸੀ ਸੀ, ਠੀਕ ਆ, ਉਹੋ ਜਿਹਾ ਕੁਝ ਨਹੀਂ ਸੀਗਾ। ਉਹੋ ਜਿਹਾ ਇੱਕ ਬਾੜਾ ਮਿਲਿਆ ਸੀ ਮੈਨੂੰ, ਉੱਥੇ ਕੋਈ ਪਸ਼ੂ ਨਹੀਂ ਸੀ, ਕੁਝ ਨਹੀਂ ਸੀ, ਸਾਰਾ ਉਹ ਤਾਂ ਸਾਫ਼ ਕਰਕੇ ਜਿੰਦਾ ਲਾਇਆ ਪਿਆ।
ਹਾਂ, ਉਹ ਚ ਕਿੱਕਰ ਸੀਗੀ?
ਹਾਂ, ਕਿੱਕਰ ਸੀਗੀ।
ਮੋੜ ਜੇ ਦੇ ਉੱਤੇ?
ਹਾਂ ਹਾਂ ਹਾਂ, ਉੱਥੇ ਤਾਂ ਜਿੰਦਾ ਲਾਇਆ ਪਿਆ, ਉੱਥੇ ਤਾਂ ਕੋਈ ਪਸ਼ੂ ਨਹੀਂ, ਢਾਂਡਾ ਨਹੀਂ, ਕੋਈ ਮਸ਼ੀਨਰੀ ਨਹੀਂ। ਉਹ ਤਾਂ ਐਂ ਲੱਗਦਾ ਜਿਵੇਂ ਕੋਈ ਉੱਥੇ ਹੁੰਦਾ ਹੀ ਨਹੀਂ, ਆਉਂਦਾ ਜਾਂਦਾ ਹੀ ਨਹੀਂ ਹੁੰਦਾ।
ਫਿਰ ਘਰ ਤਾਂ ਉਹੀ ਸੀ, ਇੱਕ ਪਾਸੇ ਛਤੜਾ ਜਿਹਾ ਬਣਿਆ ਹੋਇਆ, ਹਲ ਜੇ ਪਏ, ਉੱਥੇ ਹੀ ਤਾਂ ਮੈਨੂੰ ਬੰਨ ਕੇ ਰੱਖਿਆ ਹੋਇਆ ਸੀ।
ਹਾਂ, ਤੇ ਫਿਰ ਉੱਥੇ ਕੁਝ ਹੋਵੇ ਤਾਂ ਸਹੀ ਹੈ। ਤੂੰ ਤਾਂ ਕਹਿੰਦਾ ਸੀ ਉੱਥੇ ਪਸ਼ੂ ਸੀਗੇ, ਹੁਣ ਇੱਕਦਮ ਫਿਰ ਜਾਂ ਫਿਰ ਉਹਨਾਂ ਨੇ ਸਬੂਤ ਮਿਟਾਤੇ ਸਾਰੇ, ਖਾਲੀ ਕਰਤਾ ਉਹ।
ਉਹ ਤਾਂ ਉਹਨਾਂ ਨੇ ਖਾਲੀ ਕਰਵਾਤਾ ਉਹ। ਫਿਰ ਹੁਣ ਦੱਸ ਕੀ ਕਰਗੇ?
ਕਰਨਾ ਤਾਂ ਕੀ ਆ, ਮੈਂ ਤਾਂ ਤੈਨੂੰ ਐਂ ਕਹਿਣਾ ਵੀ ਦੇਖ, ਜਿਹੜੀ ਤੂੰ ਕਹਿੰਦਾ ਸੀ ਮੈਨੂੰ ਗੱਡੀ 'ਚ ਸੁੱਟ ਕੇ ਲੈ ਕੇ ਗਏ ਸੀ, ਠੀਕ ਆ, ਉਹ ਗੱਡੀ ਕਿਸੇ ਦੀ ਆਪਦੀ ਪਰਸਨਲ ਤਾਂ ਹੁੰਦੀ ਨਹੀਂ।
ਹਾਂ। ਹਾਂ।
ਇਹੋ ਜਿਹੇ ਕੰਮਾਂ ਖਾਤਰ ਤਾਂ ਲੁੱਟਾਂ ਖੋਹਾਂ ਵਾਲੀਆਂ ਗੱਡੀਆਂ ਹੁੰਦੀਆਂ, ਖੋਹਾਂ ਕਰੀਆਂ, ਠੀਕ ਆ, ਕਿਉਂ ਇਹਨਾਂ ਦਾ ਰੋਜ਼ ਦਾ ਕੰਮ ਹੁੰਦਾ ਲਟੇਰਿਆਂ ਦਾ।
ਹਾਂ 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 ਹਾਂ।
ਮੈਂ ਤੈਨੂੰ ਐਂ ਕਹਿਣਾ ਵੀ ਆ ਘਰਾਂ 'ਚ ਮੱਥਾ ਮਾਰਨ ਨਾਲੋਂ ਤਾਂ ਜੇ ਆਪਾਂ ਕਿਸੇ ਟੈਕਸੀ ਸਟੈਂਡ 'ਚ ਦਿਖ ਗਏ ਜਾਂ ਕੋਈ ਗੱਡੀ ਦੀ ਸਿਆਣ ਆ ਜੇ, ਜਾਂ ਕਿਸੇ ਆਪਾਂ ਥਾਣੇ ਠੂਣੇ 'ਚ ਦਿਖ ਗਏ।
ਹੂੰ।
ਕਈ ਵਾਰੀ ਪੁਲਿਸ ਵਾਲਿਆਂ ਦੇ ਧੱਕੇ ਚੜ ਜਾਂਦੀਆਂ ਗੱਡੀਆਂ, ਥਾਣਿਆਂ ਠੂਣਿਆਂ 'ਚ ਖੜ ਜਾਂਦੀਆਂ ਜਾ ਕੇ।
ਗੱਡੀ ਵੀ ਮੈਨੂੰ, ਗੱਡੀ ਤਾਂ ਚਿੱਟੇ ਰੰਗ ਦੀ ਸੀ, ਇਹਨਾਂ ਦਾ ਮੈਨੂੰ ਪਤਾ ਹੈ।
ਕੋਈ ਤੈਨੂੰ ਮਾੜੀ ਮੋਟੀ ਐ ਤਾਂ ਨਿਸ਼ਾਨੀ ਹੋਊ ਵੀ ਕਿਹੜੀ ਗੱਡੀ ਸੀ, ਕੋਈ ਕੁਛ ਸਟਿੱਕਰ ਵਗੈਰਾ ਲੱਗਿਆ ਹੋਵੇ ਜਾਂ ਕੁਛ ਫੋਟੋ ਲੱਗੀ ਹੋਵੇ ਅੱਜ ਕੱਲ।
ਹਾਂ, ਫੋਟੋ ਲੱਗੀ ਹੋਈ ਸੀ ਉਹਦੀ ਗੱਡੀ ਦੇ ਮੂਹਰੇ, ਬਾਲ ਦੀ ਫੋਟੋ ਲੱਗੀ ਹੋਈ ਹੈ, ਫੁੱਟਬਾਲ ਦੀ।
ਐਂ ਦਾ ਚਾਚਾ ਯਾਰ 50 ਗੱਡੀਆਂ ਦੇ ਮੂਹਰੇ ਲੱਗੀਆਂ ਹੁੰਦੀਆਂ ਫੁੱਟਬਾਲ ਦੀਆਂ ਫੋਟੋਆਂ ਹੈ। ਕੋਈ ਗੱਡੀ ਦਾ ਐ ਪਤਾ ਹੋਵੇ ਨਾ ਵੀ ਆਹ ਗੱਡੀ ਸੀ।
ਗੱਡੀ ਹੁਣ ਕੀ ਪਤਾ ਕਿਹੜੀ ਗੱਡੀ ਸੀ ਉਹ, ਹੁਣ ਮੈਨੂੰ ਇੰਨਾ ਕਿੱਥੇ ਸੁਰਤ ਸੀਗੀ।
ਤੂੰ ਹੁਣ ਸਿਆਣ ਤਾਂ ਲਏਗਾ, ਤੈਨੂੰ ਐਂ ਤਾਂ ਪਤਾ ਲੱਗ ਜੂ ਵੀ ਆਹ ਗੱਡੀ ਸੀ।
ਮੈਨੂੰ ਫੇਰ ਤਾਂ ਮੈਂ ਸਿਆਣ ਲਊ ਜੇ ਮੈਨੂੰ ਪਤਾ ਲੱਗ ਗਿਆ।
ਫਿਰ ਹੁਣ ਫਿਰ ਐਂ ਕਰਦੇ ਆ, ਫਿਰ ਆਪਾਂ ਦੇਖ ਲੈਨੇ ਆ ਗੱਡੀਆਂ ਦਾ ਉੱਥੇ ਸਟੈਂਡਾਂ ਸਟੂਡਾਂ 'ਚ ਪਤਾ ਕਰ ਲੈਨੇ ਆ।
ਸਟੈਂਡਾਂ ਸਟੂਡਾਂ ਦੇ ਵਿੱਚ ਪਤਾ ਕਰਦੇ ਆ, ਫਿਰ ਆਪਾਂ ਪਤਾ ਕਰਕੇ ਨਾ ਆਪਾਂ ਨੂੰ ਪਤਾ ਕਰਦੇ ਆ ਵੀ ਕਿਹੜੇ ਬੰਦੇ ਨੇ ਕਿਡਨੈਪ ਕੀਤਾ ਸੀ ਬੰਦੇ ਨੂੰ।
ਜੇ ਕੇਰਾਂ ਮਾੜੀ ਜੀ ਇੰਨਾ ਕੁ ਵੀ ਸੁਰਾਗ ਹੱਥ ਮਿਲ ਗਿਆ ਨਾ, ਫਿਰ ਤਾਂ ਗਾਂਹ ਦੀ ਗਾਂਹ ਗੁੱਥੀ ਸੁਲਝਦੀ ਜਾਂਦੀ ਹੁੰਦੀ ਆ।
ਹਾਂ,
ਹੁਣ ਤਾਂ ਆਪਣੇ ਹੱਥ ਪੱਲੇ ਨਹੀਂ ਕੁਛ।
ਫਿਰ ਐਂ ਕਰਦੇ ਆ, ਆਹਾ ਜਿਹੜਾ ਵੱਡੇ ਅੱਡੇ ਤੇ ਇੱਧਰਲੇ ਪਾਸੇ ਟੈਕਸੀ ਸਟੈਂਡ, ਇੱਧਰਲੇ ਪਾਸੇ ਤੂੰ ਜਾ, ਇੱਧਰ ਰਮਾਣੇ ਵਾਲੇ ਪਾਸੇ ਮੈਂ ਜਾਣਾ।
ਹਾਂ,
ਹਾਂ ਹਾਂ,
ਓਹੋ, ਤੂੰ ਮੇਰੇ ਨਾਲ ਹੀ ਚੱਲ। ਕਿਉਂ ਆਇਆ ਹੁਣ ਮੈਨੂੰ ਤਾਂ ਪਤਾ ਹੀ ਨਹੀਂ, ਸਿਆਣੇਗਾ ਤਾਂ ਤੂੰ, ਤੂੰ ਇੱਧਰ ਭਾਲਦਾ ਫਿਰ ਉੱਧਰ ਮੇਰੇ ਭਾਵੇਂ ਸਾਹਮਣੇ ਖੜੀ ਹੋਵੇ, ਮੈਨੂੰ ਕੀ ਸਿਆਣ ਆਊਗੀ ਹੈ।
ਠੀਕ ਹੈ, ਠੀਕ ਹੈ।
ਇੱਧਰ ਤਾਂ ਐਵੇਂ ਹੁਣ ਇੱਥੇ ਦਾ ਕੁਛ ਨਹੀਂ, ਜਿਹੋ ਜਿਹਾ ਤੂੰ ਦੱਸਿਆ ਹੀ ਲੋਕੇਸ਼ਨ ਇੱਕ ਹੀ ਸੀ ਉਹ ਬਾੜਾ ਜਿਹਾ, ਠੀਕ ਆ।
ਹਾਂ, ਮੈਂ ਤਾਂ ਅੱਗੇ ਚਾਰ ਗਲੀਆਂ 'ਚ ਗੇੜੇ ਕੱਢਤੇ ਚਾਰ ਵਾਰੀ, ਇੱਥੇ ਆ ਕੇ ਲੋਕ ਮੈਨੂੰ ਪੁੱਛਦੇ, ਕਹਿੰਦੇ ਹਾਂ ਬਈ ਕਿਵੇਂ ਤੁਰਿਆ ਫਿਰਦਾ।
ਆ ਇੱਧਰ ਵਿਆਹ ਹੈਗਾ, ਮੈਂ ਉਧਰੋਂ ਟੱਪ ਕੇ ਆਇਆ, ਵਿੱਚ ਦੀ ਲੋਕ ਐਂ ਝਾਕਦੇ ਸੀ ਵੀ ਓਪਰਾ ਬੰਦਾ ਕੌਣ ਫਿਰਦਾ।
ਹਾਂ, ਉਹੀ ਤਾਂ ਗੱਲ ਆ। ਹੁਣ ਫਿਰ ਐਂ ਕਰਦੇ ਆ, ਚੱਲ ਫਿਰ ਆਪਾਂ ਟੈਕਸੀ ਸਟੈਂਡ ਕੋਲ ਚੱਲਦੇ ਆ ਹਨਾ, ਕੇਰਾ ਦੇਖਦੇ ਆ, ਲੱਭਦੇ ਆ ਕੋਈ ਦੋ ਇੱਕ ਅੱਧਾ ਦਿਨ ਦੇ ਵਿੱਚ ਵਿੱਚ ਟੈਕਸੀ ਦੇ ਤੋਂ ਪਤਾ ਲੱਗ ਗਿਆ ਨਾ ਗੱਡੀ ਦਾ।
ਹਾਂ ਬਸ
ਤੇ ਗੱਡੀ ਦਾ ਮੈਨੂੰ ਯਾਦ ਆ ਵੀ ਉਹਦੇ ਤੇ ਬਾਲ ਜੀ ਬਣੀ ਹੋਈ ਸੀ, ਮੈਨੂੰ ਇੰਨਾ ਇੰਨਾ ਕੁ ਤਾਂ ਮੈਂ ਦੇਖਿਆ ਸੀ, ਉਹਦੇ ਤੇ ਬਾਲ ਬਣੀ ਹੋਈ ਸੀ।
ਬਸ ਫਿਰ ਆਪਾਂ ਨੂੰ ਪਤਾ ਲੱਗ ਜੂ। ਚੱਲ ਆ ਜਾ, ਉੱਥੇ ਦੇਖਦੇ ਆਪਾਂ।
ਆ ਜਾ ਇੱਥੇ। ਹਾਂ।